ਨਾਖ਼ ਦਾ ਫਲ ਇੱਕ ਬਹੁਤ ਹੀ ਹਰਮਨ ਪਿਆਰਾ ਫਲ ਹੈ। ਪੰਜਾਬ ਵਿੱਚ ਨਾਖ਼ ਦੀ ਬਾਗਬਾਨੀ ਬੜੀ ਹੀ ਕਾਮਯਾਬੀ ਨਾਲ ਕੀਤੀ ਜਾਂਦੀ ਹੈ। ਫਸਲ ਵਿਭਿੰਨਤਾ ਅਤੇ ਸਹਾਇਕ ਕਿੱਤੇ ਵਜੋਂ ਨਾਖ਼ ਦੀ ਬਾਗਬਾਨੀ ਇੱਕ ਲਾਭਦਾਇਕ ਉਪਰਾਲਾ ਹੈ। ਨਾਖ਼ ਦੀ ਬਾਗਬਾਨੀ ਕਿਸਾਨਾਂ ਦੁਆਰਾ ਬੜੀ ਮਿਹਨਤ ਅਤੇ ਲਗਨ ਨਾਲ ਕੀਤੀ ਜਾਂਦੀ ਹੈ।
ਮੇਰਾ ਨਾਮ ਗੁਰਸਿਮਰਨ ਸਿੰਘ, ਪਿੰਡ ਨਬੀਪੁਰ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ ਦਾ ਮੈਂ ਰਹਿਣ ਵਾਲਾ ਹਾਂ। ਮੇਰੇ ਕੋਲ ਕਰੀਬ 80 ਕੁ ਕਿੱਲੇ ਜ਼ਮੀਨ ਦੇ ਨੇ, ਜਿਨ੍ਹਾਂ ਵਿੱਚ ਮੈਂ ਖੇਤੀਬਾੜੀ ਕਣਕ, ਝੋਨਾ ਅਤੇ 18 ਕਿੱਲੇ ਮੇਰੇ ਕੋਲ ਬਾਗ ਦੇ ਨੇ। ਨਾਖ ਦੇ ਵਿੱਚ ਕੁਛ ਬੂਟੇ ਗੱਬੂ ਕੋਸ਼ੇ ਦੇ ਪਲਾਂਟ ਕੀਤੇ ਹੋਏ ਨੇ। ਪੱਥਰ ਨਾਖ ਜਿਹੜੀ ਕਿ ਲਗਾਈ ਹੋਈ ਆ, ਇਹ ਕਰੀਬ 20 ਬਾਈ 20 'ਤੇ ਮੈਂ ਬੂਟਾ ਲਗਾਇਆ ਹੋਇਆ ਵਾ। 60 ਕੁ ਸਾਲ ਪੁਰਾਣਾ ਮੇਰਾ ਬਾਗ ਆ, ਮੇਰੇ ਦਾਦਾ ਜੀ ਨੇ ਲਗਾਇਆ ਸੀ। ਉਹਨਾਂ ਤੋਂ ਬਾਅਦ ਮੇਰੇ ਫਾਦਰ ਸਾਹਿਬ ਅਤੇ ਮੈਂ ਹੁਣ ਇਸ ਦੀ ਸਾਂਭ ਸੰਭਾਲ ਕਰ ਰਹੇ ਹਾਂ। ਇਸ ਦੀ ਸਾਂਭ ਸੰਭਾਲ ਕਰਦਿਆਂ ਦੇ ਨਾਲ ਨਾਲ ਮੈਂ ਆਪਦੇ ਫਾਦਰ ਸਾਹਿਬ ਕੋਲ ਸਿੱਖ ਰਿਹਾ ਵਾਂ ਹਜੇ ਤੇ ਵੀ ਸਾਂਭ ਸੰਭਾਲ ਕਿੱਦਾਂ ਕੀਤੀ ਜਾਂਦੀ ਆ ਪਲਾਂਟਸ ਦੀ। ਉਹਨਾਂ ਨੂੰ ਕੁਛ ਵੈਸੇ ਵੀ ਸ਼ੌਂਕ ਆ ਬੂਟੇ ਲਗਾਉਣ ਦਾ। ਇਹ ਸ਼ੌਂਕ ਦੇ ਨਾਲ ਨਾਲ ਇੱਕ ਵਧੀਆ ਜਿਹੜਾ ਇਨਕਮ ਦਾ ਸੋਰਸ ਆ ਨਾਖ ਗੱਬੂ ਕੋਸ਼ਾ ਜਿਹੜਾ ਆਪਾਂ ਪਲਾਂਟ ਕੀਤਾ ਹੋਇਆ। ਜ਼ਿਆਦੀਆਂ ਬੂਟੇ ਜਿਹੜੇ ਆਪਣੇ ਪੱਥਰ ਨਾਖ ਦੇ ਨੇ, ਵਿੱਚ ਕੁਛ ਬੂਟੇ ਗੱਬੂ ਕੋਸ਼ੇ ਦੇ ਲਗਾਏ ਹੋਏ ਨੇ ਅਤੇ ਇਸ ਸਾਲ ਬਹੁਤ ਸੋਹਣਾ ਫਲ ਆ। ਠੀਕ ਹੈ ਜੀ, ਗੱਬੂ ਕੋਸ਼ਾ ਵੀ ਵਧੀਆ ਆਇਆ ਇਸ ਵਾਰ। ਗੱਬੂ ਕੋਸ਼ੇ ਦਾ ਮੇਨਲੀ ਇਹ ਹੁੰਦਾ ਵਾ ਕਿ ਉਹ ਵਿੱਚ ਫਲ ਇੱਕ ਸਾਲ ਘੱਟ ਆਉਂਦਾ ਆ, ਇੱਕ ਸਾਲ ਵੱਧ ਆਉਂਦਾ। ਪੱਥਰ ਨਾਖ ਦਾ ਕੁਛ ਇਹੋ ਜਿਹਾ ਸੀਨ ਨਹੀਂ ਹੈਗਾ, ਇਹ ਹਰ ਸਾਲ ਵਧੀਆ ਫਲ ਆ ਰਿਹਾ। ਇਹਦਾ ਜਦੋਂ ਆਪਾਂ ਸ਼ੁਰੂਆਤ ਕਰੀਏ, ਬੂਟੇ ਲਗਾਉਣ ਤੋਂ ਲੈ ਕੇ ਆਪਾਂ ਸ਼ੁਰੂ ਕਰਦੇ ਹਾਂ। ਜਦੋਂ ਆਪਾਂ ਬੂਟਾ ਲਗਾਉਂਦੇ ਹਾਂ ਜੀ, 5 ਸਾਲ ਤੋਂ 1 ਸਾਲ ਤੋਂ ਲੈ ਕੇ 5 ਸਾਲ ਤੱਕ ਬੂਟਾ ਤਿਆਰ ਹੁੰਦਾ ਆ। 5 ਸਾਲ ਬਾਅਦ ਇਹ ਫਲ ਦੇਣਾ ਸ਼ੁਰੂ ਕਰਦਾ ਆ। 5 ਸਾਲ ਬਾਅਦ ਮਤਲਬ ਕਹਿ ਲਓ ਖਰਚਾ ਜਿੰਨਾ ਬੂਟਾ ਫਲ ਦੇਣਾ ਸ਼ੁਰੂ ਕਰ ਦਿੰਦਾ ਆ। ਜਿੱਦਾਂ ਨੈਕਸਟ ਬਾਈ ਨੈਕਸਟ ਹਰ ਸਾਲ ਫਲ ਵੱਧਦਾ ਜਾਂਦਾ ਆ। ਕਰੀਬ 8 ਕੁ ਸਾਲ ਦੇ ਵਿੱਚ ਪੂਰਾ ਵਧੀਆ ਬੂਟਾ ਤਿਆਰ ਹੋ ਜਾਂਦਾ ਨਾਖ ਦਾ। ਆਪਾਂ ਹੁਣ ਸਾਡਾ ਤਾਂ 60 ਕੁ ਸਾਲ ਪੁਰਾਣਾ ਆ ਬਾਗ, ਕੁਛ ਹੋਰ ਸਾਡੇ ਵੱਲ ਵੇਖ ਕੇ ਆਸੇ-ਪਾਸੇ ਲੋਕਾਂ ਨੇ ਵੀ ਜਾਗਰੂਕਤ ਹੋਏ ਨੇ, ਉਹਨਾਂ ਨੇ ਵੀ ਬਾਗ ਲਾਏ ਨੇ। ਹੁਣ ਕਾਫੀ ਬਾਗ ਸਾਡੇ ਜਿਹੜਾ ਏਰੀਏ 'ਚ ਆ ਲੱਗ ਰਿਹਾ ਆ।
ਇਕੱਲਾ ਇੱਕ ਪਲਾਂਟਸ ਦਾ ਕਰਕੇ ਨਹੀਂ, ਇਹ ਵਧੀਆ ਇਨਕਮ ਦਾ ਸੋਰਸ ਹੈਗਾ ਆ। ਕਣਕ ਝੋਨੇ ਤੋਂ ਕਿਤੇ ਜ਼ਿਆਦਾ ਵਧੀਆ ਪੈਸੇ ਵੱਟੇ ਜਾਂਦੇ ਨੇ ਇਹਦੇ। ਐਤਕੀ ਬਹੁਤ ਸੋਹਣਾ ਭਰੇ ਬੂਟੇ ਫਲਦੇ ਨੇ ਅਤੇ ਇਹਦਾ ਜਿਹੜਾ ਮੰਡੀਕਰਨ ਆ ਉਹ ਆਪਣੇ ਕੋਲ ਨਹੀਂ ਹੁੰਦਾ ਕਰਕੇ ਥੋੜ੍ਹੀ ਜਿਹੀ ਪਹਿਲਾਂ ਪਹਿਲਾਂ ਦਿੱਕਤ ਆਉਂਦੀ ਸੀਗੀ। ਇਹਦਾ ਜਿਹੜਾ ਮੇਨ ਮੰਡੀਕਰਨ ਆ ਇਹ ਹੈਗਾ ਦਿੱਲੀ ਭੇਜਦੇ ਆ ਜੀ, ਕਲਕੱਤੇ ਭੇਜਦੇ ਆ, ਅਤੇ ਬਾਕੀ ਹੋਰ ਇੱਥੇ ਜਿਹਦੀ ਅੱਗੇ ਡਿਮਾਂਡ ਹੋਵੇ ਉੱਥੋਂ ਮੇਨ ਮੰਡੀਕਰਨ ਇਹਦਾ ਦਿੱਲੀ 'ਚ ਹੁੰਦਾ, ਫਿਰ ਉੱਥੋਂ ਅੱਗੇ ਇਹ ਜਿਹੜੀ ਡਿਸਟਰੀਬਿਊਟ ਹੋ ਜਾਂਦੀ ਆ। ਇਹ ਬਹੁਤ ਹੀ ਸ਼ਾਨਦਾਰ ਫਲ ਆ। ਆਪਣੇ ਜਿਨ੍ਹਾਂ ਨੂੰ ਮੰਨ ਲਓ ਪਾਣੀ ਦੀ ਕਮੀ ਹੋਵੇ ਜਾਂ ਗਲੂਕੋਜ਼ ਦੀ ਕਮੀ ਹੋਵੇ, ਉਸ ਨੂੰ ਵੀ ਇਹ ਦੂਰ ਕਰਦਾ ਆ, ਨਾਲ ਵਿਟਾਮਿਨਸ ਵੀ ਇਹ ਪੂਰੇ ਕਰਦਾ ਆ। ਫਲ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਫਿਰ ਬੂਟੇ ਨੂੰ ਨੁਕਸਾਨ ਹੁੰਦਾ ਆ, ਉਹਦੇ ਕਰਕੇ ਇਹਦੇ ਹੇਠਾਂ ਸਪੋਰਟ ਲਗਾਉਣੀ ਪੈਂਦੀ ਆ ਬੂਟੇ ਦੇ। ਤੁਸੀਂ ਦੇਖ ਰਹੇ ਹੋ ਜਿੱਦਾਂ ਵਾਂਸ ਦਿੱਤੇ ਹੋਏ ਨੇ ਬੂਟੇ ਦੇ ਹੇਠਾਂ, ਇਹ ਸਿਰਫ ਇੱਕ ਹੀ ਕਾਰਨ ਦਾ ਕਰਕੇ ਦਿੱਤੇ ਜਾਂਦੇ ਨੇ, ਬੂਟੇ ਦਾ ਨੁਕਸਾਨ ਨਾ ਹੋਵੇ।
ਮੇਰਾ ਨਾਮ ਜਰਮਲ ਸਿੰਘ ਹੈ, ਮੇਰੇ ਪਿਤਾ ਦਾ ਨਾਮ ਹਰਜੀਤ ਸਿੰਘ ਹੈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਅਤੇ ਮੈਂ ਬਾਗ ਲਾਉਣ ਲਈ ਤਿਆਰੀ ਕਰਨ ਡਿਆ ਵਾਂ ਅਤੇ ਮੈਂ ਇਹਨਾਂ ਕੋਲੋਂ ਜਿਹੜੇ ਆ ਬੂਟੇ ਬੁੱਕ ਕਰਾਉਣੇ ਆ। ਇਹਨਾਂ ਦੇ ਰਾਹੀਂ ਪਠਾਨਕੋਟ ਤੋਂ ਬੂਟੇ ਬੁੱਕ ਕਰਾਏ ਨੇ। ਮੈਂ 5 ਕਿੱਲੇ ਬਾਗ ਲਾਉਣ ਦੀ ਤਿਆਰੀ ਕਰਨ ਡਿਆ ਏ। ਇਹ ਬਹੁਤ ਵਧੀਆ ਵਾ ਬਾਗ, ਫਾਇਦੇ ਵਾਲੀ ਸ਼ੈ ਆ। ਜਿਵੇਂ ਹੁਣ ਤੁਸੀਂ ਵੇਖਦੇ ਹੋ ਝੋਨੇ ਦੇ ਵਿੱਚ ਪਾਣੀ ਦੇ ਕਿੰਨੀ ਖਪਤ ਹੁੰਦੀ ਆ, ਇਹਦੇ ਨਾਲ ਪਾਣੀ ਜਿਹੜਾ ਵਾ ਬਹੁਤ ਜ਼ਿਆਦਾ, ਪਾਣੀ ਦਾ ਖਰਚਾ ਘੱਟ ਆ। ਵੈਸੇ ਵੀ ਇਹਨੂੰ ਪਾਣੀ ਬਹੁਤ ਘੱਟ ਲੈਂਦੀ ਆ ਇਹ। ਹੁਣ ਤਾਂ ਇਹ ਤੋਂ ਪਹਿਲਾਂ ਵੀ ਮੀਂਹ ਬਹੁਤ ਪੈ ਚੁੱਕੇ ਆ, ਮੀਂਹਾਂ ਨਾਲ ਹੀ ਜਿਹੜਾ ਪਾਣੀ ਦੇਣ ਦੀ ਇਹਨੂੰ ਜ਼ਰੂਰਤ ਬਹੁਤ ਘੱਟ ਪਈ ਆ। ਅਤੇ ਹੁਣ ਆਪਾਂ ਝੋਨੇ ਦੀ ਗੱਲ ਕਰੀਏ, ਜੇ ਬੱਤੀ ਜਾਂ ਕੋਈ ਫਾਲਟ ਪੈ ਜੇ ਤਾਂ ਝੋਨੇ ਦਾ ਜਿਹੜਾ ਪਾਣੀ ਸੁੱਕ ਜਾਂਦਾ ਹੈ ਅਤੇ ਇਹਦੇ ਨਾਲ ਇਹਨੂੰ ਕੋਈ ਪਾਣੀ ਦਾ ਕੋਈ ਹੈ ਨਹੀਂ ਐਡਾ। ਅਤੇ ਬਹੁਤ ਵਧੀਆ ਵਾ। ਨੌਜਵਾਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਨੌਜਵਾਨ ਬਾਹਰ ਜਾਂਦੇ ਆ, ਕੋਈ 10-10, 15-15, 20-20 ਲੱਖ ਰੁਪਈਆ ਦੇ ਕੇ ਬਾਹਰ ਜਾਂਦੇ ਨੇ, ਅਤੇ ਇਹਦੇ ਨਾਲੋਂ ਤੁਸੀਂ ਜਿਹੜਾ ਵਾ ਆਪਦਾ ਜੇ ਥੋੜ੍ਹੀ ਜ਼ਮੀਨ ਆ, ਜੇ 5 ਕਿੱਲੇ ਆ, ਉਹ 'ਚੋਂ 2.5 ਕਿੱਲੇ ਬਾਗ ਲਾਓ। ਬਹੁਤ ਵਧੀਆ ਵਾ, ਫਾਇਦੇ ਵਾਲੀ ਸ਼ੈ ਆ। ਇਹਦਾ ਜਿਹੜਾ ਸਾਲ ਦਾ ਠੇਕਾ ਵਾ ਉਹ 3 ਲੱਖ ਰੁਪਈਆ ਵਾ। ਹੁਣ ਤਾਂ ਗਾਂਹ ਦੀ ਗਾਂਹ ਵੱਧਦਾ ਹੀ ਜਾਂਦਾ ਵਾ। ਪਹਿਲੋਂ ਤਾਂ ਕੀਮਤ ਇਹਦੀ ਘੱਟ ਸੀ, ਹੁਣ ਬਹੁਤ ਜ਼ਿਆਦਾ ਜਿਹੜੀ ਆ ਵਧੀਆ ਵਾ। ਅਤੇ ਹੁਣ ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਇਹ 20 ਕਿੱਲਿਆਂ ਦੇ ਵਿੱਚ ਬਾਗ ਆ ਅਤੇ ਬਹੁਤ ਜ਼ਿਆਦਾ ਇਹਨੂੰ ਫਲ ਪਿਆ ਵਾ, ਥੱਲੇ ਵਾਂਸ ਦੇ ਦੇ ਖਿਲਾਰੇ ਆ ਬੂਟੇ। ਨੌਜਵਾਨਾਂ ਨੂੰ ਮੇਰੀ ਬੇਨਤੀ ਆ ਕਿ ਵਿਦੇਸ਼ ਨਾ ਜਾਓ, ਵਿਦੇਸ਼ ਜਾ ਕੇ ਤੁਸੀਂ ਕੰਮ ਹੀ ਕਰਦੇ ਜੇ। ਜੇ ਕੋਈ ਕੈਨੇਡਾ ਜਾਂਦਾ ਵਾ ਜਾਂ ਕੋਈ ਇਟਲੀ ਜਾਂਦਾ ਵਾ ਅਤੇ ਉੱਥੇ ਜਾ ਕੇ ਤੁਸੀਂ ਕੰਮ ਕਰਦੇ ਜੋ, ਕੰਮ ਲੱਭਦੇ ਫਿਰਦੇ ਜੋ, ਅਤੇ ਤੁਸੀਂ ਇੱਥੇ ਜੇ ਕਿਸੇ ਦੀ ਥੋੜ੍ਹੀ ਜ਼ਮੀਨ ਆ, ਜੇ 10 ਕਿੱਲੇ ਆ, ਉਹ 'ਚੋਂ 5 ਕਿੱਲੇ ਲਾ ਲਓ। ਇਹ ਨਹੀਂ ਕਿ ਜੇ 10 ਕਿੱਲੇ ਆ ਤਾਂ 10 ਕਿੱਲੇ ਹੀ, ਕਿਉਂਕਿ ਇਹ ਟਾਈਮ ਲੱਗ ਜਾਂਦਾ ਵਾ, 5 ਸਾਲ ਦੇ ਵਿੱਚ ਬੂਟਾ ਇਹ ਤਿਆਰ ਹੁੰਦਾ, ਫਲ ਲੱਗਦਾ ਇਹਨੂੰ। ਅਤੇ ਜੇ ਆਪਦੀ ਜ਼ਮੀਨ ਆ, ਜ਼ਮੀਨ ਦੇ ਹਿਸਾਬ ਦੇ ਨਾਲ ਤੁਸੀਂ ਲਾ ਸਕਦੇ ਜੋ, ਅਤੇ ਇਹ ਨਹੀਂ ਕਿ ਸਾਰਾ ਇੱਕੇ ਲਾ ਲਓ, ਸਹਿਜੇ ਸਹਿਜੇ ਇਹਨੂੰ ਵਧਾਓ।
ਮੇਰਾ ਨਾਮ ਵਰਿੰਦਰ ਸਿੰਘ, ਪਿੰਡ ਨਬੀਪੁਰ ਅਤੇ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹਾਂ ਅਤੇ ਮੈਂ ਖੁਦ 12 ਏਕੜ ਜ਼ਮੀਨ ਦੀ ਵਾਹੀ ਕਰਦਾ ਹਾਂ।
ਅਤੇ ਬਚਪਨ ਤੋਂ ਹੀ ਦੇਖਦੇ ਆ ਰਹੇ ਹਾਂ ਕਿ ਸਾਡੇ ਇਸ ਤਰਨਤਾਰਨ ਜ਼ਿਲ੍ਹੇ ਵਿੱਚ ਬਹੁਤ ਹੀ ਬਾਗ ਲਗਾਏ ਗਏ ਨੇ ਹਨ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਪਲ ਰਹੇ ਨੇ, ਫਲ ਵੀ ਬਹੁਤ ਵਧੀਆ ਮਿਲ ਰਿਹਾ ਹੈ। ਹੁਣ ਖੁਦ ਸੋਚਿਆ ਹੈ ਕਿ ਮੈਂ ਵੀ ਬਾਗ ਲਗਾਵਾਂ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਅੱਗੇ ਲੈ ਕੇ ਜਾਵਾਂ। ਹੁਣ ਮੈਂ ਜਿੱਥੇ ਦੇਖ ਰਹੇ ਹੋ ਕਿ ਨਾਖਾਂ ਦੇ ਬਾਗ ਵਿੱਚ ਹੀ ਖੜ੍ਹਾ ਹਾਂ, ਜੋ ਕਿ ਸਾਡੇ ਪਿੰਡ ਵਿੱਚੋਂ ਹੀ ਸਾਡੇ ਬਹੁਤ ਹੀ ਪਿਆਰੇ ਅੰਕਲ ਨਵਤੇਜ ਸਿੰਘ ਜੀ ਦਾ ਹੈ ਅਤੇ ਉਹਨਾਂ ਦੇ ਵੱਲ ਹੀ ਬਚਪਨ ਤੋਂ ਦੇਖ ਰਹੇ ਹਾਂ ਕਿ ਕਿੰਨਾ ਵਧੀਆ ਉਹਨਾਂ ਨੇ ਬਾਗ ਦੇ ਕੰਮ ਨੂੰ ਹੋਰ ਅੱਗੇ ਵਧਾਇਆ ਹੈ। ਅਤੇ ਮੈਂ ਬਚਪਨ ਮਤਲਬ ਜਦੋਂ ਦੀ ਮੈਂ ਖੇਤੀਬਾੜੀ ਸ਼ੁਰੂ ਕੀਤੀ ਹੈ, ਮੈਂ ਕਣਕ ਅਤੇ ਝੋਨੇ ਨਾਲ ਹੀ ਜੁੜਿਆ ਹੋਇਆ ਹਾਂ। ਇਸ ਤੋਂ ਇਲਾਵਾ ਮਤਲਬ ਹੋਰ ਕਿਸੇ ਚੀਜ਼ ਵੱਲ ਅਸੀਂ ਗਏ ਹੀ ਨਹੀਂ। ਪਰ ਹੁਣ ਜੀ ਕਰਦਾ ਹੈ ਕਿ ਹੁਣ ਥੋੜ੍ਹਾ ਅੱਗੇ ਵਧਿਆ ਜਾਵੇ। ਕਣਕ ਝੋਨੇ ਤੋਂ ਆਪਾਂ ਨੂੰ ਫਿਕਸ ਅਮਾਊਂਟ ਹੀ ਤੁਹਾਨੂੰ ਪਤਾ ਹੈ ਹਰ ਸਾਲ ਦੇ ਸਾਲ ਮਿਲ ਰਹੀ ਹੈ, ਕੁਛ ਇਸ ਵਿੱਚ ਤਰੱਕੀ ਨਹੀਂ ਦਿਖ ਰਹੀ, ਕੁਛ ਨਹੀਂ, ਹਰ ਚੀਜ਼ ਇੱਕ ਜਗ੍ਹਾ 'ਤੇ ਖੜ੍ਹੀ ਹੋਈ ਹੈ, ਪਰ ਕੋਈ ਜ਼ਿਆਦਾ ਮੁਨਾਫਾ ਨਹੀਂ ਮਿਲ ਰਿਹਾ। ਪਰ ਹੁਣ ਮੈਂ ਸੋਚ ਰਿਹਾ ਕਿ ਕੁਛ ਜ਼ਮੀਨ ਨੂੰ ਵਿੱਚ ਆਪਣਾ ਪਨੀਰੀ ਲਗਾ ਕੇ ਸ਼ੁਰੂ ਕਰਕੇ ਨਾਖਾਂ ਦੇ ਬਾਗ ਨੂੰ ਅਪਣਾਇਆ ਜਾਵੇ। ਇਸ ਦੇ ਤੁਸੀਂ ਯਕੀਨ ਕਰੋ ਕਿ ਕੁਛ ਫਾਇਦੇ ਨਹੀਂ, ਬਹੁਤ ਫਾਇਦੇ ਹਨ। ਇੱਕ ਤਾਂ ਪਾਣੀ ਦੀ ਬੱਚਤ ਬਹੁਤ ਹੁੰਦੀ ਹੈ ਇਸ ਦੇ ਵਿੱਚ, ਕਿਉਂਕਿ ਆਪਣੇ ਤੁਸੀਂ ਦੇਖਦੇ ਹੋ ਕਿ ਝੋਨਾ ਕਿੰਨਾ ਪਾਣੀ ਲੈ ਜਾਂਦਾ ਹੈ ਹਰ ਸਾਲ। ਤੁਸੀਂ ਇਹਦੀ ਜੇ ਆਮਦਨ ਦੀ ਗੱਲ ਕਰੋ ਤਾਂ ਆਮਦਨ ਵੀ ਕਾਫੀ ਵੱਧ ਜਾਂਦੀ ਹੈ। ਤੁਸੀਂ ਪਰ ਏਕੜ ਤੋਂ ਹਿਸਾਬ ਲਾਓ ਕਿ 3 3.5 ਲੱਖ ਰੁਪਇਆ ਤੁਸੀਂ ਸਾਲ ਦਾ ਇਸ ਵਿੱਚੋਂ ਕੱਢ ਸਕਦੇ ਹੋ। ਅਤੇ ਉਹ ਇਸ ਤੋਂ ਇਲਾਵਾ ਵਾਤਾਵਰਨ ਲਈ ਵੀ ਬਹੁਤ ਵਧੀਆ ਹੈ ਬਾਗ ਲਗਾਉਣਾ ਅਤੇ ਇਸ ਨਾਲ ਹੋਰ ਵੀ ਕਈ ਆਪਾਂ ਨੂੰ ਫਾਇਦੇ ਮਿਲਦੇ ਨੇ। ਆਪਾਂ ਜਦੋਂ ਸ਼ੁਰੂ ਕਰਨ ਵਿੱਚ ਕੁਝ ਦਿੱਕਤਾਂ ਆਉਂਦੀਆਂ ਨੇ, ਇਹ ਟਾਈਮ ਲੈ ਜਾਂਦਾ ਹੈ ਸ਼ੁਰੂ ਹੋਣ ਵਿੱਚ, ਤਕਰੀਬਨ 4 ਤੋਂ 5 ਸਾਲ ਦਾ ਸਮਾਂ ਇਹ ਲੈ ਜਾਂਦਾ ਹੈ, ਜੋ ਕਿ ਬੰਦੇ ਨੂੰ ਸਬਰ ਕਰਨਾ ਪੈਂਦਾ ਹੈ। ਲੇਕਿਨ ਇੱਕ ਵਾਰ ਸ਼ੁਰੂ ਹੋਣ ਤੋਂ ਬਾਅਦ ਆਪਣੇ ਲਈ ਅਗਾਂਹ ਆਪਣੇ ਬੱਚਿਆਂ ਲਈ ਇਹ ਬਹੁਤ ਵਧੀਆ ਰਹਿੰਦਾ ਹੈ, ਇਸ ਦੀ ਆਮਦਨ ਬਹੁਤ ਹੀ ਵਧੀਆ ਰਹਿੰਦੀ ਹੈ। ਅਤੇ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਬਾਹਰ ਜਾਣ ਦਾ ਰੁਝਾਨ ਬਹੁਤ ਹੈ। ਬਾਹਰ ਜਾਣ ਲਈ ਵੀ ਤੁਹਾਨੂੰ ਤਕਰੀਬਨ 25-30 ਲੱਖ ਰੁਪਈਆ ਤਾਂ ਚਾਹੀਦਾ ਹੀ ਚਾਹੀਦਾ, ਇਸ ਤੋਂ ਘੱਟ ਤਾਂ ਕੋਈ ਗੱਲ ਹੀ ਨਹੀਂ ਕਰੇਗਾ। ਤੁਸੀਂ ਆਪ ਦੇਖੋ ਵੀ ਜੇ ਤੁਹਾਡੇ ਕੋਲ ਜ਼ਮੀਨ ਹੈ, ਘੱਟ ਤੋਂ ਘੱਟ ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰ ਲਓ। ਜੇ ਤੁਹਾਡੇ ਕੋਲ 2 ਏਕੜ, 3 ਏਕੜ, ਤੁਹਾਡੇ ਕੋਲ ਜਿੰਨਾ ਤੁਹਾਡਾ ਜੀਅ ਕਰਦਾ ਓਨਾ ਲਗਾਉਣਾ ਸ਼ੁਰੂ ਕਰੋ। ਇੱਕ ਵਾਰ ਤੁਸੀਂ ਕਿਸੇ ਦੇ ਨਾਲ ਬਹਿ ਕੇ ਇਸ ਦੀ ਵਿਚਾਰ ਵਟਾਂਦਰਾ ਕਰੋ, ਤੁਹਾਨੂੰ ਚੰਗੇ ਰਿਜ਼ਲਟ ਦੇਖਣ ਨੂੰ ਮਿਲਣਗੇ। ਇੱਕ ਅਲੱਗ ਤੌਰ 'ਤੇ ਤੁਹਾਨੂੰ ਸਮਝਾਵਾਂ ਤਾਂ ਕਣਕ ਝੋਨੇ ਦੀ ਜਿਹੜੀ ਫਸਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਉਹ ਇੱਕ ਵੀ ਫਿਕਸ ਅਮਾਊਂਟ ਵਿੱਚ ਹੀ ਆਪਾਂ ਨੂੰ ਮਿਲਦੀ ਹੈ, ਠੀਕ ਹੈ, ਜੋ ਬਾਕੀਆਂ ਨੂੰ ਮਿਲੇਗੀ ਉਹੀ ਆਪਾਂ ਨੂੰ ਮਿਲੇਗੀ। ਲੇਕਿਨ ਇਹ ਇੱਕ ਐਕਸਟਰਾ ਕਮਾਈ ਕਰਨ ਦਾ ਸਾਧਨ ਵੀ ਹੈ। ਤੁਸੀਂ ਵੇਖੋ ਵੀ 3 3.5 ਲੱਖ ਰੁਪਇਆ ਪਰ ਏਕੜ ਕੋਈ ਛੋਟੀ ਅਮਾਊਂਟ ਨਹੀਂ ਹੁੰਦੀ ਸਾਲ ਦਾ, ਇਹ ਬਹੁਤ ਵਧੀਆ ਅਮਾਊਂਟ ਹੁੰਦੀ ਹੈ। ਮਤਲਬ ਤੁਸੀਂ ਕੋਈ ਵੀ ਫੀਲਡ ਦੇਖ ਲਓ ਆਪਣੇ ਪੰਜਾਬ ਦੇ ਵਿੱਚ, ਹਰ ਫੀਲਡ ਵਿੱਚ, ਹਰ ਫੀਲਡ ਡਾਊਨ ਟੂ ਡਾਊਨ ਜਾ ਰਹੀ ਹੈ, ਕਿਉਂਕਿ ਮਾਰਕੀਟ ਵਿੱਚ ਪੈਸਾ ਨਹੀਂ ਘੁੰਮ ਰਿਹਾ। ਮਾਰਕੀਟ ਵਿੱਚ ਪੈਸਾ ਆਊਗਾ ਕਿੱਥੋਂ, ਜਦੋਂ ਆਪਾਂ ਨੂੰ ਜੋ ਆਮਦਨ ਹੋ ਰਹੀ ਹੈ ਉਹ ਬਿਲਕੁਲ ਨਾ ਮਾਤਰ ਹੀ ਹੋ ਰਹੀ ਹੈ, ਕਿਉਂਕਿ ਉਹ ਵਰਤੀ ਜਾਂਦੀ ਹੈ। ਖਰਚੇ ਤਾਂ ਪਹਿਲਾਂ ਹੀ ਕਿਸਾਨ ਦੇ ਗਿਣੇ ਹੁੰਦੇ ਨੇ, ਪੈਸੇ ਬਾਅਦ ਚ ਆਉਂਦੇ ਨੇ, ਲੱਗ ਪਹਿਲਾਂ ਜਾਂਦੇ ਨੇ। ਇਸ ਕਰਕੇ ਮੈਂ ਨੌਜਵਾਨ ਨੂੰ ਸੇਧ ਦੇਣਾ ਚਾਹੁੰਦਾ ਵੀ ਤੁਸੀਂ ਬਾਹਰ ਜਾਣ ਦੀ ਬਜਾਏ 25-30 ਲੱਖ ਰੁਪਈਆ ਲਾ ਕੇ ਜਾਣ ਦੀ ਬਜਾਏ, ਉਹਦੀ ਕੋਈ ਤੁਹਾਨੂੰ ਪੱਕੀ ਗਰੰਟੀ ਨਹੀਂ ਅੱਜ ਦੇ ਟਾਈਮ ਦੇ ਵਿੱਚ ਵੀ ਤੁਸੀਂ ਉਹ ਕਮਾ ਲਓਗੇ, ਤੁਸੀਂ ਇੰਨੇ ਟਾਈਮ ਵਿੱਚ ਕਮਾ ਲਓਗੇ, ਉਹ ਕੋਈ ਪੱਕਾ ਨਹੀਂ ਹੈ। ਤੁਸੀਂ ਆਹ ਖੁਦ ਦੇਖ ਰਹੇ ਹੋ ਕਿ ਅੱਜ ਕੱਲ੍ਹ ਕਿੰਨਾ ਮਾਹੌਲ ਖਰਾਬ ਹੋ ਰਿਹਾ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਵੀਰੋ ਮੇਰੇ ਭਰਾਵੋ ਸਾਰਿਆਂ ਨੂੰ ਇਹੋ ਕਹੂੰਗਾ ਵੀ ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ ਬਾਰੇ ਸੋਚੋ, ਵਿਚਾਰੋ ਅਤੇ ਥੋੜ੍ਹਾ ਜਿਹਾ ਆਪਣੇ ਪੰਜਾਬ ਦੀ ਧਰਤੀ ਲਈ ਇੰਨਾ ਕੁ ਤੁਸੀਂ ਕਰ ਸਕਦੇ ਹੋ। ਬਾਗ ਨੂੰ ਅਪਣਾਓ, ਜਿੰਨੇ ਬਾਗ ਨੂੰ ਅਪਣਾਓਗੇ ਉਨਾ ਹੀ ਵਧੀਆ ਰਵਾਂਗੇ, ਆਪਣੇ ਆਉਣ ਵਾਲੀ ਸਾਰੀ ਪੀੜ੍ਹੀ ਚੰਗੀ ਰਹੇਗੀ, ਸਾਰੇ ਨੂੰ ਬਹੁਤ ਸਾਰੇ ਬੈਨੀਫਿਟ ਮਿਲਣਗੇ ਇਸ ਚੀਜ਼ ਦੇ। ਜਿਹੜਾ ਆਪਾਂ ਬਾਗ ਲਾਉਣ ਦੇ ਵਿੱਚ ਆਪਾਂ ਨੂੰ ਸਬਰ ਕਰਨਾ ਪੈਂਦਾ ਹੈ, ਉਹ ਸਬਰ ਵੀ ਕੋਈ ਵੱਡੀ ਚੀਜ਼ ਨਹੀਂ ਹੈ। ਉਹ 5 ਸਾਲ ਦਾ ਟਾਈਮ ਤੁਸੀਂ ਅੱਜ ਕੱਲ੍ਹ ਦੇਖਦੇ ਹੋ ਕਿ ਸਾਲ ਦਾ ਟਾਈਮ ਤਾਂ ਐਵੇਂ ਲੰਘ ਜਾਂਦਾ ਹੈ, ਪਤਾ ਨਹੀਂ ਲੱਗਦਾ ਜੇ ਆਖੀ ਤੱਕ ਸਾਲ ਲੰਘ ਵੀ ਗਿਆ। 5 ਸਾਲ ਜਿਹੜੇ ਲੰਘਣੇ ਆ, ਉਹਦੇ ਵਿੱਚ ਇਹ ਨਹੀਂ ਕਿ ਤੁਹਾਨੂੰ ਕੋਈ ਇਨਕਮ ਨਹੀਂ ਆਉਣੀ, ਉਹ 'ਚ ਕੋਈ ਫਿਕਸ ਨਹੀਂ ਹੈ ਵੀ ਤੁਹਾਨੂੰ ਕੁਛ ਨਹੀਂ ਆਉਣਾ। ਉਹਦੇ ਵਿੱਚ ਤੁਸੀਂ ਸਗੋਂ ਉਹਨੇ ਇਹ ਬਾਗ ਪਲ ਤਾਂ ਨਹੀਂ ਗਿਆ ਅਜੇ, ਉਹਨੇ ਕੁਛ ਏਰੀਆ ਹੀ ਕਵਰ ਕੀਤਾ ਹੈ, ਤੁਸੀਂ ਸਬਜ਼ੀਆਂ ਲਗਾ ਸਕਦੇ ਵਿੱਚ। ਉਹਦੀ ਸਬਜ਼ੀਆਂ ਲਗਾਉਣ ਨਾਲ ਸਾਲ ਬਲਸਾਰ 6-6 ਮਹੀਨੇ ਗੁਡਾਈ ਹੁੰਦੀ ਰਹਿੰਦੀ ਹੈ, ਜਿਹਦੇ ਨਾਲ ਕਿ ਬਾਗ ਸਗੋਂ ਵਧੀਆ ਪਲਦਾ ਹੈ। ਠੀਕ ਹੈ, ਤੁਸੀਂ ਇਹ 5 ਸਾਲ ਦੇ ਰਕਬੇ ਦੇ ਵਿੱਚ ਵੀ ਇਹਦੇ ਕੋਲੋਂ ਹੋਰ ਬੈਨੀਫਿਟ ਲੈ ਸਕਦੇ ਜੇ। ਇਸ ਤੋਂ ਭਰਾਓ ਮੈਂ ਤੁਹਾਨੂੰ ਇਹੋ ਕਹੂੰਗਾ, ਇੱਕ ਵਾਰੀ ਤੁਸੀਂ ਆਪਦੇ ਘਰ ਦੇ ਕਿਸੇ ਪਰਿਵਾਰ ਦੇ ਜੀਅ ਵੱਡੇ ਨਾਲ ਸਲਾਹ ਕਰੋ, ਜਾਂ ਤੁਹਾਡੇ ਲਾਗੇ ਪਾਸੇ ਕੋਈ ਤੁਹਾਨੂੰ ਲੱਗਦਾ ਹੈ ਕਿ ਜਿਹਦੇ ਕੋਲ ਤੁਸੀਂ ਸਲਾਹ ਲੈ ਸਕਦੇ ਹੋ, ਇੱਕ ਵਾਰੀ ਵਿਚਾਰ ਵਟਾਂਦਰਾ ਕਰੋ ਅਤੇ ਇਸ ਚੀਜ਼ ਨੂੰ ਅਪਣਾਓ। ਤੁਹਾਡਾ ਕੋਈ ਵੀ ਇਹਦੇ ਵਿੱਚ ਕੋਈ ਅਲੱਗ ਖਰਚਾ ਕੋਈ ਐਕਸਟਰਾ ਨਹੀਂ ਹੋਣ ਵਾਲਾ, ਕੁਛ ਨਹੀਂ ਹੈ, ਜਸਟ ਤੁਹਾਡਾ ਇੱਕ ਫੋਕਸ ਚਾਹੀਦਾ ਹੈ। ਠੀਕ ਹੈ, 5 ਸਾਲ ਤੁਸੀਂ ਮਿਹਨਤ ਕਰਨੀ ਹੈ, ਉਸ ਤੋਂ ਬਾਅਦ ਤੁਸੀਂ ਇਹਦੇ ਰਿਜ਼ਲਟ ਖੁਦ ਦੇਖੋਗੇ, ਤੁਸੀਂ ਖੁਦ ਆਖੋਗੇ ਵੀ ਨਹੀਂ, ਇਹ ਮੇਰਾ ਨਿਰਣਾ ਬਹੁਤ ਵਧੀਆ ਸੀਗਾ।
ਬਾਕੀ ਜਿਹੜਾ ਜਿਹਨੂੰ ਫਲ ਲੱਗਦਾ ਆ, ਉਹਦੇ ਪਿੱਛੇ ਜੋ ਹੁੰਦਾ, ਜਿਹਨੂੰ ਫਲ ਲੱਗਦਾ ਉਹਨੂੰ ਸਪਰਮ ਕਹਿੰਦੇ ਆ। ਉਹ ਜਿਹੜਾ ਸਪਰਮ ਬਣਨ ਤੋਂ 2 ਤੋਂ 3 ਸਾਲ ਲੱਗਦੇ ਨੇ। ਇੱਕ ਸਪਰਮ ਬਣ ਕੇ ਉਹਨੇ 3 ਤੋਂ 4 ਸਾਲ ਆਪਾਂ ਨੂੰ ਫਲ ਦੇਣਾ ਹੁੰਦਾ ਆ। ਤੜਾਈ ਵੇਲੇ ਜਦੋਂ ਮੰਨ ਲਓ ਤੜਾਈ ਸ਼ੁਰੂ ਹੁੰਦੀ ਆ ਇਸ ਦੀ, ਹੈ ਨਾ, ਅਤੇ ਇਹ ਬਹੁਤ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਆ ਵੀ ਜਿਹੜਾ ਤੜਾਈ ਦੇ ਸਮੇਂ ਆਪਣਾ ਸਪਰਮ ਜਿਹੜਾ ਆ ਉਹ ਨਾ ਟੁੱਟੇ। ਜਦੋਂ ਮੰਨ ਲਓ ਇਹਨੂੰ ਬੂਟੇ ਤੋਂ ਪਹਿਲਾਂ ਤਾਂ ਜਿਹੜੇ ਨੀਚੇ ਵਾਲੇ ਆ, ਇਹ ਤਿੰਨ ਤਰ੍ਹਾਂ ਦਾ ਤਿੰਨ ਤਰੀਕੇ 'ਚ ਤੋੜਿਆ ਜਾਂਦਾ ਜੀ। ਇੱਕ ਨੀਚੇ ਜਿਹੜਾ ਮੰਨ ਲਓ ਡਿੱਗ ਪੈਂਦਾ ਆ, ਉਹਨੂੰ ਕੇਰਾ ਕਹਿੰਦੇ ਆ ਜੀ, ਉਹ ਝੋਲੀਆਂ ਦੇ ਵਿੱਚ ਚੁੱਕਿਆ ਜਾਂਦਾ। ਫਿਰ ਇੱਕ ਜਿਹੜਾ ਖੜ੍ਹ ਕੇ ਜਿੱਥੋਂ ਤੱਕ ਹੱਥ ਪਹੁੰਚਦਾ ਆ ਉਹ ਤੋੜਿਆ ਜਾਂਦਾ। ਉਸ ਤੋਂ ਉੱਪਰ ਫਿਰ ਪੌੜੀਆਂ ਵਾ ਅਲੱਗ-ਅਲੱਗ ਸਾਈਜ਼ ਦੀਆਂ, ਮੀਡੀਅਮ ਅਤੇ ਲਾਰਜ ਜਿਹੜੀਆਂ ਉੱਪਰਲੀਆਂ ਝੋਲਾਂ ਤੱਕ ਲੱਗਦੀਆਂ ਨੇ, ਵੱਖ-ਵੱਖ ਪੌੜੀਆਂ 'ਤੇ ਚੜ੍ਹ ਕੇ ਤੋੜਿਆ ਜਾਂਦਾ। ਉਸ ਤੋਂ ਬਾਅਦ ਇਹਨੂੰ ਝੋਲੀਆਂ 'ਚੋਂ ਕਰੇਟਾਂ 'ਚ ਪਾ ਕੇ ਅਤੇ ਆਪਾਂ ਜਿਹੜੇ ਪੈਕਿੰਗ ਹਾਊਸ ਬਣਾਏ ਨੇ ਉਹਦੇ ਵਿੱਚ ਲਿਆਂਦਾ ਜਾਂਦਾ ਆ। ਫਿਰ ਇਹਦੀ ਪੇਟੀ ਜਿਹੜੀ ਆਪਾਂ ਪੱਟੀ ਤੋਂ ਬਣਵਾਉਂਦੇ ਹਾਂ ਆਰੇ ਤੋਂ, ਠੀਕ ਆ ਜੀ, ਇੱਕ ਪੇਟੀ 'ਚ ਕਰੀਬ 16 ਤੋਂ 17 ਕਿਲੋ ਫਲ ਹੁੰਦਾ ਆ। ਫਿਰ ਉਹ ਗ੍ਰੇਡਿੰਗ ਕੀਤੀ ਜਾਂਦੀ ਇਹਦੀ, ਇੱਕ ਹੁੰਦਾ ਕੇਰਾ ਜਿਹੜਾ ਵੀ ਥਰਡ ਗ੍ਰੇਡ 'ਚ ਜਾਂਦਾ ਆ, ਠੀਕ ਹੈ ਜੀ। ਉਸ ਤੋਂ ਬਾਅਦ 'ਚ ਜਿਹੜਾ ਛੋਟਾ ਸਾਈਜ਼ ਰਹਿ ਗਿਆ ਉਹ ਗ੍ਰੇਡ 2 ਹੋ ਗਿਆ। ਫਿਰ ਇੱਕ ਇਹਦਾ ਹੁੰਦਾ ਗ੍ਰੇਡ 1, ਜਿਹੜਾ ਬਿਲਕੁਲ ਸਾਫ਼ ਫਲ ਆ, ਜਿਹਦੇ ਉੱਪਰ ਕੋਈ ਸਿੱਕਰੀ ਨਹੀਂ, ਸਾਈਜ਼ ਵਧੀਆ ਆ, ਉਹ ਗ੍ਰੇਡ 1 'ਚ ਜਾਂਦਾ ਆ। ਪਲਾਂਟਸ ਦੀ ਗੱਲ ਕਰਾਂ ਅਗਰ ਮੈਂ ਤਾਂ ਅੰਮ੍ਰਿਤਸਰ ਜ਼ਿਲ੍ਹੇ 'ਚ ਅੱਗੇ ਸਭ ਤੋਂ ਵੱਧ ਬਾਗ ਹੁੰਦੇ ਸੀ, ਠੀਕ ਆ ਜੀ, ਅਤੇ ਬਾਈਪਾਸ ਬਣਨ ਦੇ ਕਾਰਨ ਜਿਹੜੇ ਉਹ ਅੰਮ੍ਰਿਤਸਰ ਦੇ ਮੋਸਟਲੀ ਬਾਗ ਪੁੱਟੇ ਗਏ ਆ। ਹੁਣ ਸਭ ਤੋਂ ਵੱਧ ਬਾਗ ਜਿਹੜੇ ਆ ਪੱਟੀ ਤਹਿਸੀਲ ਦੇ ਵਿੱਚ ਆ ਜੀ। ਹੁਣ ਨਵਾਂ ਤਾਂ ਮਲੋਟ ਸਾਈਡ ਵੀ ਕਾਫੀ ਲੱਗ ਰਿਹਾ ਆ, ਬਟ ਸਭ ਤੋਂ ਵੱਧ ਬਾਗ ਜਿਹੜਾ ਫਿਲਹਾਲ ਆ ਉਹ ਪੱਟੀ ਦੇ ਵਿੱਚ ਆ। ਪੱਟੀ 'ਚ ਵੀ ਕਾਫੀ ਬਾਗ ਜਿਹੜਾ ਵਾ ਨਵਾਂ ਲੱਗ ਰਿਹਾ ਆ।
ਤੇ ਇਹ ਮੇਨਲੀ ਇਹਦਾ ਦਿੱਲੀ ਮੰਡੀਕਰਨ ਹੁੰਦਾ ਵਾ, ਜਿੱਥੇ ਜ਼ਿਆਦਾ ਗਰਮੀ ਪੈਂਦੀ ਆ ਜੀ ਉੱਧਰਲੇ ਏਰੀਏ 'ਚ ਨਾਖ ਥੋੜ੍ਹੀ ਜ਼ਿਆਦਾ ਯੂਜ਼ ਕੀਤੀ ਜਾਂਦੀ ਆ। ਬਾਕੀ ਜਿੱਦਾਂ ਗਲੂਕੋਜ਼ ਬਣਦਾ ਆ, ਉਹ ਵੀ ਸਾਰਾ ਤਕਰੀਬਨ ਨਾਖ ਤੋਂ ਤਿਆਰ ਕੀਤਾ ਜਾਂਦਾ ਆ। ਇਹ ਮੰਦਰਾਂ ਵਗੈਰਾ 'ਚ ਪੂਜਾ ਲਈ ਵੀ ਲੋਕ ਚੜ੍ਹਾਉਂਦੇ ਨੇ, ਖਾਣ ਲਈ ਵੀ ਪ੍ਰਸ਼ਾਦ ਦੇ ਤੌਰ 'ਤੇ ਵੀ ਮਤਲਬ ਇਹ ਚੜ੍ਹਦੀ ਆ ਮੰਦਰ ਦੇ ਵਿੱਚ, ਅਤੇ ਇਹ ਖਾਣ ਲਈ ਵੀ ਇੱਕ ਬਹੁਤ ਵਧੀਆ ਫਰੂਟ ਆ। ਫਲ ਦੀ ਸ਼ੁਰੂਆਤ ਦੀ ਗੱਲ ਕਰਦੇ ਹਾਂ ਆਪਾਂ। ਜਿਹੜਾ ਫਲਾਵਰ ਆਉਂਦਾ ਹੈ ਇਹਦਾ ਜਨਵਰੀ ਮਿੱਡ ਤੋਂ ਲੈ ਕੇ ਫਰਵਰੀ ਦੇ ਵਿੱਚ ਵਿੱਚ ਇਹਦਾ ਫਲਾਵਰ ਆਉਂਦਾ ਆ, ਠੰਡ ਦੇ ਵਿੱਚ ਪੂਰਾ। ਉਹ ਫਲਾਵਰ ਜਿਹੜਾ ਕਰੀਬ ਹਫ਼ਤੇ ਤੋਂ 10 ਦਿਨ ਰਹਿੰਦਾ ਆ, ਉਸ ਤੋਂ ਬਾਅਦ ਉਹ ਜਿੱਦਾਂ ਇਹਦੀ ਮਤਲਬ ਬਣ ਜਾਂਦੀ ਆ ਪੋਜੀਸ਼ਨ ਫਲ ਬਣਨ ਦੀ, ਅਤੇ ਜਿਹੜਾ ਉਹ ਝੜ ਜਾਂਦਾ ਆ ਫੁੱਲ, ਠੀਕ ਹੈ ਜੀ। ਉਸ ਤੋਂ ਬਾਅਦ ਫਲ ਲੱਗਦਾ, ਮੈਂ ਤੁਹਾਨੂੰ ਦੱਸਤਾ ਜਿੱਦਾਂ ਫਰਵਰੀ ਦੇ ਵਿੱਚ ਕਰੀਬ, ਅਤੇ ਫਰਵਰੀ ਤੋਂ ਲੈ ਕੇ ਜੂਨ ਤੱਕ ਕਰੀਬ 5 ਤੋਂ 6 ਮਹੀਨੇ ਇਹਦੇ ਜਿਹੜੇ ਆ ਫਿਰ ਟੇਕ ਕੇਅਰ ਕੀਤੀ ਜਾਂਦੀ ਆ ਫਲ ਦੀ। ਕੁਝ ਜਿੱਦਾਂ ਪੈਸਟੀਸਾਈਡਸ ਇੱਕ ਦੋ ਹੁੰਦੀਆਂ ਨੇ, ਪਾਣੀ ਦਿੱਤਾ ਜਾਂਦਾ ਆ, ਠੀਕ ਹੈ ਜੀ। ਫਿਰ ਜੂਨ ਮਿੱਡ 'ਚ ਆ ਕੇ ਜਿਹੜਾ ਆ ਇਹ ਫਲ ਪੱਕਦਾ ਆ ਜੀ। ਜੂਨ ਮਿੱਡ ਤੋਂ ਲੈ ਕੇ ਜੁਲਾਈ ਤੱਕ ਫਿਰ ਇਸ ਦੀ ਤੁੜਾਈ ਕੀਤੀ ਜਾਂਦੀ ਆ ਜੀ। ਜੁਲਾਈ ਦੇ ਵਿੱਚ ਕਰੀਬ ਆਹ ਦਿਨ ਜਿਹੜੇ ਆ ਇਹਦੇ ਪੂਰਾ ਵਧੀਆ ਫਲ ਹੁਣ ਤਿਆਰ ਹੋ ਚੁੱਕਾ ਆ ਜੁਲਾਈ 'ਚ ਲੈ ਕੇ, ਅਤੇ ਹੁਣ ਟੁੱਟਣ ਦਾ ਜਿਹੜਾ ਪੂਰਾ ਮਤਲਬ ਤਿਆਰ ਹੋ ਚੁੱਕਾ ਆ।
ਧਰਤੀ ਹੇਠਲੇ ਪਾਣੀ ਦੀ ਬਚਤ ਲਈ ਨਾਖ਼ ਦੀ ਬਾਗਬਾਨੀ ਬਹੁਤ ਢੁਕਵੀਂ ਹੈ। ਵਧੀਆ ਅਤੇ ਮਿਆਰੀ ਬੂਟੇ ਲੈਣ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅਤੇ ਬਾਗਬਾਨੀ ਵਿਭਾਗ ਪੰਜਾਬ ਦੀਆਂ ਪ੍ਰਮਾਣਿਤ ਨਰਸਰੀਆਂ ਨਾਲ ਰਾਬਤਾ ਕੀਤਾ ਜਾ ਸਕਦਾ ਹੈ। ਨਾਖ਼ ਦੀ ਬਾਗਬਾਨੀ ਕਰਨ ਲਈ ਤਕਨੀਕੀ ਨੁਕਤੇ ਲੈਣਾ ਬਹੁਤ ਜ਼ਰੂਰੀ ਹੈ।
ਫਲ ਦੀ ਤੁੜਾਈ ਤੋਂ ਬਾਅਦ ਜੀ ਮੈਂ ਤੁਹਾਨੂੰ ਦੱਸਦਾ, ਸਭ ਤੋਂ ਪਹਿਲਾਂ ਤੁੜਾਈ ਹੋਣ ਤੋਂ ਬਾਅਦ ਇਹਨੂੰ ਵਾਹੁਣਾ ਆ। ਇੱਕ ਵਾਰੀ ਵਾਹ ਕੇ ਜਿਹੜਾ ਘਾਹ ਫੂਸ ਆ ਪੂਰਾ ਵਧੀਆ ਤਰ੍ਹਾਂ ਇਹਨੂੰ ਤਿਆਰ ਕੀਤਾ ਜਾਊਗਾ। ਵਾਹੁਣ ਤੋਂ ਬਾਅਦ ਨੰਬਰ 2, ਜਿਹੜਾ ਮੁੱਢਾਂ ਦੇ ਲਾਗੇ ਲਾਗੇ ਘਾਹ ਰਹਿ ਜਾਂਦਾ ਆ ਉਹ ਟਰੈਕਟਰ ਨਾਲ ਨਹੀਂ ਵਾਹੀਦਾ, ਤਾਂ ਜੋ ਇਸ ਦੀਆਂ ਜੜ੍ਹਾਂ ਖਰਾਬ ਨਾ ਹੋਣ ਬੂਟੇ ਦੀਆਂ। ਇਹ ਚੀਜ਼ ਮੇਨ ਇੱਕ ਧਿਆਨ ਰੱਖਣ ਵਾਲੀ ਹੈ, ਜੇ ਜੜ੍ਹਾਂ ਖਰਾਬ ਹੋ ਗਈਆਂ ਤੇ ਬੂਟਾ ਜਿਹੜਾ ਉਹ ਨਹੀਂ ਰਹੇਗਾ, ਸੁੱਕ ਜਾਏਗਾ। ਇਸ ਦਾ ਕਰਕੇ ਫਿਰ ਜਿਹੜੇ ਆਦਮੀ ਲਾ ਕੇ 8-10 ਜਾਣੇ ਤੇ ਕਰੀਬ ਮਹੀਨਾ ਕੁ ਕੰਮ ਚੱਲਦਾ ਉਹ ਜੜ੍ਹਾਂ ਚੋਂ ਘਾਹ ਖਰੋਚਣ ਦਾ, ਠੀਕ ਹੈ ਜੀ। ਘਾਹ ਖਰੋਚ ਕੇ ਫਿਰ ਇਸ ਨੂੰ ਜਿਹੜੀਆਂ ਪੈਸਟੀਸਾਈਡ 2-3 ਤਰ੍ਹਾਂ ਦੀ, ਯੂਰੀਆ ਹੋ ਗਈ, ਪੋਟਾਸ਼ ਹੋ ਗਈ, ਇਹ ਦਵਾਈਆਂ ਘੇਰਿਆ ਬਣਾ ਕੇ ਘੇਰੇ ਰੋਕ ਮਤਲਬ ਇਹਦੇ 3 ਘੇਰੇ ਬਣਾ ਕੇ ਇਸ ਦੇ ਮੁੱਢਾਂ ਦੇ ਵਿੱਚ ਪਾਉਂਦੇ ਹਾਂ। ਫਿਰ ਇੱਕ ਇਹਦੀ ਜਿਹੜੀ ਬੜੀ ਇੱਕ ਮੇਨ ਪੈਸਟੀਸਾਈਡ ਆ, ਕਲੀ ਅਤੇ ਕਾਪਰ ਰਲਾ ਕੇ ਇਸ ਦੀ ਸਪਰੇਅ ਕੀਤੀ ਜਾਂਦੀ ਆ, ਤਾਂ ਜੋ ਜਿਹੜਾ ਹਰਾਪਨ ਆ ਬੂਟਿਆਂ 'ਤੇ ਹਰਾਪਨ ਨਾ ਰਵੇ ਅਤੇ ਬੂਟੇ ਸਾਫ਼ ਹੋ ਜਾਣ। ਉਸ ਦੇ ਨਾਲ ਇਹ ਆ ਵੀ ਜਿਹੜਾ ਫਲ ਦੀ ਕੁਆਲਿਟੀ ਉਹ ਵਧੀਆ ਬਣਦੀ ਆ। ਅੱਜ ਜੋ ਤੁਸੀਂ ਦੇਖ ਰਹੇ ਹੋ ਕਈਆਂ ਨਾਖਾਂ ਦੇ ਉੱਪਰ ਸਿੱਕਰੀ ਸਿੱਕਰੀ ਜਿਹੀ ਵਾਂਗੂ ਗੋਲਡਨ ਪਣ ਆ, ਉਹਦੇ ਨਾਲ ਉਹ ਨਹੀਂ ਰਹਿੰਦਾ ਫਲ। ਬਾਕੀ ਦੇਖੋ ਜਿੰਨਾ ਦੇ ਜਿਹੜੀ ਸਾਈਡ 'ਤੇ ਵਧੀਆ ਸਪਰੇਅ ਹੋਈ ਹੈ, ਇਹਨੂੰ ਪੂਰਾ ਹਰੇ ਰੰਗ ਦੇ ਵਿੱਚ ਉਹ ਫਲ ਹੈਗਾ ਆ। ਜਿੱਦਾਂ ਦੇਖੋ ਹੁਣ ਮੈਂ ਖੇਤੀਬਾੜੀ ਵੀ ਕਰਦਾ ਕਣਕ ਝੋਨੇ ਦੀ, ਠੀਕ ਹੈ ਜੀ, ਅਤੇ ਨਾਲ ਮੇਰੇ ਦਾਦਾ ਜੀ ਨੇ ਜਿੱਦਾਂ ਬਾਗ ਲਗਾਇਆ ਸੀਗਾ, ਉਦੋਂ ਕਿਸੇ ਹੋਰ ਮਤਲਬ ਹੋਰ ਸਿਚੁਏਸ਼ਨ ਸੀਗੀ ਨਾਖ਼ ਦੀ, ਪਰ ਅੱਜ ਇੱਕ ਬਹੁਤ ਵਧੀਆ ਫਲ ਹੈ। ਲੋਕਾਂ ਨੂੰ ਕਣਕ ਝੋਨੇ ਦੇ ਨਾਲ ਨਾਲ ਫਲ ਵੀ ਲਾਉਣਾ ਚਾਹੀਦਾ ਆ। ਇਹਦਾ ਇਹ ਆ, ਚਲੋ ਥੋੜ੍ਹੇ ਜਿਹੇ ਜਿਹੜੇ 4 ਤੋਂ 5 ਸਾਲ, 1-2 ਸਾਲ ਇਹਦੀ ਇਨਕਮ ਤਾਂ ਰੁਕ ਜਾਂਦੀ ਆ ਜੀ, ਠੀਕ ਆ ਜੀ। ਅਤੇ ਪਰ ਪਹਿਲਾਂ ਆਪਾਂ ਸਬਜ਼ੀ ਲਾ ਸਕਦੇ ਹਾਂ, ਸਬਜ਼ੀ ਲਾਵਾਂਗੇ ਤਾਂ ਵਧੀਆ ਤਿਆਰ ਹੋਏਗਾ ਸਗੋਂ ਆਪਣਾ ਬਾਗ ਜਿਹੜਾ ਆ। ਅਤੇ ਬਾਗ ਲਗਾਉਣੇ ਚਾਹੀਦੇ ਆ, ਰੁੱਖ ਤਾਂ ਉੱਦਾਂ ਵੀ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਆ ਹਰ ਇੱਕ ਨੂੰ। ਹਰ ਇੱਕ ਇਨਸਾਨ ਇੱਕ ਰੁੱਖ ਲਾਉਣਾ ਜ਼ਰੂਰੀ ਨਹੀਂ ਆ, ਰੁੱਖ ਨੂੰ ਪਾਲਣਾ ਵੀ ਜ਼ਰੂਰੀ ਆ। ਅਤੇ ਰੁੱਖ ਲਾਓ ਅਤੇ ਉਹਨੂੰ ਪਾਲੋ ਵੀ, ਚਾਹੇ ਇੱਕ ਇਨਸਾਨ ਇੱਕ ਰੁੱਖ ਹੀ ਪਾਲ ਲੇ, ਪਰ ਜ਼ਰੂਰ ਕਰਨਾ ਚਾਹੀਦਾ ਹਰ ਇੱਕ ਨੂੰ ਇਹ ਚੀਜ਼। ਨਵਾਂ ਬਾਗ ਲਾਉਣ ਤੋਂ ਪਹਿਲਾਂ ਇੱਕ ਤਾਂ ਮੇਨ ਚੀਜ਼ ਆਪਣੀ ਜ਼ਮੀਨ ਬਾਗਬਾਨੀ ਵਿਭਾਗ ਦੇ ਵਿੱਚ ਕੰਟੈਕਟ ਕਰਕੇ ਉਹਨਾਂ ਨਾਲ ਜ਼ਮੀਨ ਜ਼ਰੂਰ ਆਪਣੀ ਟੈਸਟ ਕਰਵਾਓ, ਇੱਕ ਮੇਨ ਪੁਆਇੰਟ ਆ। ਦੂਸਰਾ ਇਹਦਾ ਇਹ ਆ ਕਿ ਜਿੱਥੇ ਬਾਗ ਲਾਉਣਾ, ਜਿੱਦਾਂ ਮਾਲਵਾ ਸਾਈਡ ਕਈ ਆ ਵੀ ਪਾਣੀ ਬਹੁਤ ਉੱਪਰ ਆ, ਠੀਕ ਆ ਜੀ, ਉੱਥੇ ਨਹੀਂ ਬਾਗ ਕਾਮਯਾਬ ਹੈਗਾ। ਉੱਥੇ ਕਿੰਨੂ ਵਗੈਰਾ ਜਿਹੜਾ ਹੋ ਗਿਆ ਉਹ ਕਾਮਯਾਬ ਆ, ਇਹ ਬਾਗ ਜਿਹੜਾ ਆ ਇਹ ਨਹੀਂ ਹੋ ਸਕਦਾ ਉੱਥੇ। ਤਰਨਤਾਰਨ ਜ਼ਿਲ੍ਹਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਠੀਕ ਹੈ ਜੀ, ਮਤਲਬ ਮਾਝਾ ਸਾਈਡ ਜਿਹੜੀ ਆ ਇਹ ਬਹੁਤ ਵਧੀਆ ਧਰਤੀ ਮੰਨਦੀ ਆ ਬਾਗ ਨੂੰ। ਇੱਧਰ 'ਤੇ ਵੱਧ ਤੋਂ ਵੱਧ ਬਾਗ ਲਾਉਣੇ ਚਾਹੀਦੇ ਨੇ। ਬਾਕੀ ਟੈਸਟ ਕਰਵਾਓ। ਮੋਸਟਲੀ ਹੁਣ ਤਾਂ ਮਾਲਵਾ ਸਾਈਡ ਵੀ ਹੋਣ ਲੱਗ ਗਿਆ ਆ ਬਾਗ ਕਾਫੀ, ਜਿਹੜਾ ਨਵਾਂ ਪਲਾਂਟ ਕੀਤਾ ਗਿਆ ਆ, ਲਾਉਣਾ ਚਾਹੀਦਾ। ਇਹਦਾ ਇਹ ਆ ਜੀ ਮੇਨਲੀ ਜਿੱਦਾਂ ਆਪਾਂ ਬਾਗ ਲਾਉਂਦੇ ਹਾਂ, ਇੱਕ ਤਾਂ ਇਹਦਾ ਪਹਿਲਾਂ ਬੂਟੇ ਵਗੈਰਾ ਬੁੱਕ ਕਰਵਾਉਣੇ ਪੈਂਦੇ ਨੇ, ਠੀਕ ਹੈ ਜੀ, ਨਰਸਰੀ 'ਚ ਅਤੇ ਬੁੱਕ ਕਰਵਾਓ, ਫਿਰ ਨਰਸਰੀ ਲਿਆ ਕੇ ਜਿੱਦਾਂ ਤੁਸੀਂ ਆਪਣੇ ਲਾ ਦਿਓ ਇੱਕ ਸਾਲ ਲਈ, ਬੂਟੇ ਥੋੜ੍ਹੇ ਵੱਡੇ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਅਸੀਂ ਜਿੱਦਾਂ 20 ਬਾਈ 20 'ਤੇ ਬੂਟੇ ਲਾਏ ਹੋਏ ਆ, ਠੀਕ ਹੈ ਜੀ, 20 ਬਾਈ 20 'ਤੇ ਬੂਟੇ ਲਾਏ ਆ। ਇਹਦੇ ਨਾਲ ਇਹ ਆ ਕਿ 20 ਬਾਈ 20 'ਤੇ ਲਾਇਆ, ਇੱਕ ਤਾਂ ਵਗ ਸੌਖਾ ਜਾਂਦਾ ਆ। ਮਤਲਬ ਪਹਿਲਾਂ ਲੱਗਦਾ ਇੱਦਾਂ ਜਿੱਦਾਂ ਵਿਰਲਾ ਹੁੰਦਾ, ਪਰ ਬੂਟੇ ਜਦੋਂ ਹੁਣ ਤਿਆਰ ਹੋ ਜਾਂਦੇ ਨੇ, ਤੁਸੀਂ ਦੇਖ ਰਹੇ ਹੋ ਮਸਾਂ ਵਿੱਚੋਂ ਲੰਘਣ ਲਈ ਆਪਾਂ ਨੂੰ ਜਗ੍ਹਾ ਬਚਦੀ ਆ, ਫਿਰ ਵਾਹੁਣਾ ਸੌਖਾ ਰਹਿੰਦਾ ਆ। ਨਹੀਂ ਤੇ ਫਿਰ ਬੂਟਿਆਂ ਦਾ ਨੁਕਸਾਨ ਹੁੰਦਾ ਜਦੋਂ ਆਪਾਂ ਵੱਡਾ ਤਿਆਰ ਲਾਗੇ ਲਾ ਲਈਦਾ ਆ ਅਤੇ ਇਹਨੂੰ ਵਾਹੀਦਾ ਆ, ਠੀਕ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਜਿੱਦਾਂ ਕਿ 1 ਸਾਲ ਤੋਂ ਲੈ ਕੇ 5 ਸਾਲ ਤੱਕ ਬੂਟਾ ਗਰੋ ਕਰਦਾ ਆ, ਪੰਜਵੇਂ ਤੋਂ ਛੇਵੇਂ ਸਾਲ ਦੇ ਵਿੱਚ ਜਾ ਕੇ ਫਲ ਦੇਣਾ ਸ਼ੁਰੂ ਕਰਦਾ ਆ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿਤਾ ਦਾ ਨਾਮ ਹਰਜੀਤ ਸਿੰਘ ਹੈ ਜੀ। ਮੈਂ ਰਤਿਆ ਗੋਦਾ ਦਾ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਮੈਂ ਜੀ ਬਾਗ ਦਾ ਤਿਆਰੀ ਦਾ ਵੀ ਕਰਨ ਦਿਆਂ ਵਾਂ, ਲਾਉਣ ਦੀ ਤਿਆਰੀ ਕਰਨ ਦਿਆਂ, ਖੇਤੀਬਾੜੀ ਵੀ ਨਾਲ ਕਰਦਾ ਵੀ ਇਹਨਾਂ ਤੋਂ ਸਿੱਖਣ ਦਿਆਂ ਵਾਂ ਵੀ ਕਿੱਦਾਂ ਕੀ ਵੀ ਇਹਦਾ ਕੀ ਪ੍ਰੋਸੈਸ ਹੈਗਾ ਹੈ। ਅਤੇ ਹੁਣ ਇਹਨਾਂ ਨੇ ਸਾਡੇ ਵੀ ਬੁੱਕ ਕਰਵਾਏ ਆ ਬੂਟੇ, ਪਟਿਆਲੇ ਤੋਂ ਕਰਵਾਏ ਆ। ਉਹਦਾ ਕਰਕੇ ਇਹਨਾਂ ਦੇ ਨਾਲ ਵੀ ਇਹਦਾ ਵਧੀਆ ਬੈਨੀਫਿਟ ਹੈਗਾ ਵਾ, ਵੀ ਉਹਦੇ ਨਾਲ ਅਸੀਂ ਵੀ ਰਿਲੇਟਡ ਜੋ ਵੀ ਇਹਨਾਂ ਤੋਂ ਸਾਰਾ ਸਿੱਖ ਕੇ ਉਹ ਕਰਾਂਗੇ। ਕੋਈ ਨਾਲ ਖੇਤੀ ਦੇ ਨਾਲ ਨਾਲ ਵਧੀਆ ਬੈਕ ਸਾਈਡ ਵੀ ਧੰਦਾ ਵੀ ਵਧੀਆ ਹੈਗੀ, ਇਨਕਮ ਦਾ ਟੈਕਸ ਵੀ ਵਧੀਆ ਹੈਗਾ ਵਾ। ਜੇ ਸਾਨੂੰ ਇਹਦੇ ਵਿੱਚੋਂ ਜ਼ਿਆਦਾ ਮਿਲਦਾ ਤੇ ਅਸੀਂ ਖੇਤੀ ਵੀ ਥੋੜ੍ਹਾ ਜਿਹਾ ਕੰਮ ਉੱਧਰੋਂ ਘਟਾ ਦਾਂਗੇ, ਵੀ ਹੋਰ ਬਾਗ ਦੀ ਤਿਆਰੀ ਕਰਾਂਗੇ ਲਾਉਣ ਦੀ, ਵੀ ਜਿੰਨਾ ਵੀ ਸਾਡੇ ਤੋਂ ਹੋ ਸਕਿਆ ਵੱਧ ਦੀ ਵੱਧ। 5 ਸਾਲ ਦਾ ਤੀਕਰ ਦਾ ਕਹਿੰਦੇ ਆ ਵੀ 5 ਸਾਲ ਦੇ ਬਾਅਦ ਆਪਾਂ ਨੂੰ ਫਲ ਮਿਲਣਾ ਸ਼ੁਰੂ ਹੁੰਦਾ ਹੈ।
ਤੇ ਚਲੋ ਜਿੱਦਾਂ ਵੀ ਇਹ ਦੱਸੀ ਜਾਣਗੇ, ਨਾਲ ਜੋ ਸਿੱਖਣ ਨੂੰ ਇਹਨਾਂ ਤੋਂ ਮਿਲਣਾ, ਸਿੱਖਾਂਗੇ ਇਹਨਾਂ ਕੋਲੋਂ। ਆਪਣੀ ਪੱਟੀ ਵਾਲੀ ਸਾਈਡ ਹੀ ਆ, ਆਪਣੇ ਜ਼ਿਆਦਾ ਬੂਹ ਵਾਲੀ ਸਾਈਡ ਜ਼ਿਆਦਾ ਹੈ ਤੇ ਨਾਖ ਦਾ ਹੀ ਆ, ਪੱਥਰ ਨਾਖ ਦਾ ਹੀ ਆ ਜ਼ਿਆਦਾ ਬਾਗ। ਤੇ ਕੁਝ ਇੱਕ ਦੋ ਬਾਗ ਹੈ ਆ ਜੋ ਅਮਰੂਦ ਦੇ ਆ, ਉਹ ਲੱਗਦਾ ਨਹੀਂ ਜਿਵੇਂ ਪਾਸ ਹੋਏ ਵੀ ਥੋੜ੍ਹਾ ਜਿਹਾ ਵੀ ਉਹਨਾਂ ਦਾ ਵੀ ਘਾਟਾ ਜਿਹੜਾ ਨਾਖ ਦਾ ਵਧਣ ਦਿਆ ਹੈ। ਅਸੀਂ ਵੀ 10 ਕਿੱਲੇ ਦੇ ਕਰੀਬ ਲਾਵਾਂਗੇ ਕਰਾਂ, ਸ਼ੁਰੂ ਇਹ ਤੋਂ ਕਰਾਂਗੇ, ਬਾਅਦ 'ਚ ਜਿੱਦਾਂ ਸਾਨੂੰ ਬੈਨੀਫਿਟ ਲੱਗੂਗਾ ਫਿਰ ਅਸੀਂ ਹੌਲੀ ਹੌਲੀ ਵਧਾਵਾਂਗੇ। ਜਿਹੜੀ ਝੋਨਾ ਵਾ, ਕਣਕ ਆ, ਲਾ ਲਓ ਸਾਡਾ ਵੀ ਸਰਕਲ ਚੱਲਦਾ, ਐਡਾ ਕੋਈ ਜ਼ਿਆਦਾ ਵੱਡਾ ਉਹਦੇ 'ਚ ਹੈ ਨਹੀਂ ਗਾ ਬੈਨੀਫਿਟ। ਅਤੇ ਵੀ ਬਾਗ ਦਾ ਇਹ ਆ ਵੀ ਬਾਗ ਦਾ ਥੋੜ੍ਹਾ ਜਿਹਾ ਵੀ ਰੁਕਣਾ ਪੈਂਦਾ ਟਾਈਮ ਥੋੜ੍ਹਾ ਜਿਹਾ, 5 ਸਾਲ ਕੱਢਣੇ ਪੈਂਦੇ ਆ। ਲੋ ਵੀ ਆਪਾਂ ਨੂੰ ਇਹ ਹੁੰਦਾ ਵਾ ਵੀ ਜੇ ਆਪਾਂ ਅੱਜ ਫਸਲ ਲਾਈਏ, 6 ਮਹੀਨਿਆਂ ਨੂੰ ਵੀ ਆਦਤ ਬਣੀ ਆ ਵੀ ਹਾਂ 6 ਮਹੀਨਿਆਂ ਨੂੰ ਸਾਨੂੰ ਪੈਸੇ ਆ ਜਾਣੇ। ਇਹ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਵੀ 5 ਸਾਲ ਲੱਗਦਾ, ਪਰ ਇਹ ਜਿਹੜਾ ਵੀ ਹੈ ਇਹਦਾ 5 ਸਾਲ ਤੋਂ ਬਾਅਦ ਜਿਹੜਾ ਪਿਛਲਾ ਜੋ ਵੀ ਟਾਈਮ ਆ ਉਹ ਤੇ ਸਾਲ 2 ਸਾਲ ਦੇ ਵਿੱਚ ਕੱਢ ਜਾਂਦਾ ਹੈ। ਨੌਜਵਾਨਾਂ ਨੂੰ ਇਹੀ ਆ ਵੀ ਜਿੱਦਾਂ ਮੰਨ ਲਓ ਇੱਥੇ ਰਹਿ ਕੇ ਕੰਮ ਕਰਨ, ਵਧੀਆ ਵਾ, ਕੰਮ ਹੈਗਾ ਵਾ, ਸਾਡੀ ਖੇਤੀ ਦੇ ਵਿੱਚ ਵੀ ਹੈਗਾ ਵਾ, ਚਲੋ ਆ ਬਾਗ ਦੇ ਵਿੱਚ ਵੀ ਹੈਗਾ ਵਾ। ਵੀ ਜੇ ਆਪਾਂ ਇੱਕ ਚੀਜ਼ ਦੇ ਮਗਰ ਪਏ ਰਵਾਂਗੇ, ਕੰਮ ਕੋਈ ਵੀ ਆ, ਜੇ ਕੰਮ ਕਰਾਂਗੇ ਤੇ ਕੁਝ ਹੋਣਾ, ਨਹੀਂ ਤੇ ਉੱਦਾਂ ਇਨਕਮ ਕਿਤੋਂ ਵੀ ਨਹੀਂ ਆਉਣੀ।
ਮੈਂ Gurdeep Kaur, wife of Sardar Navtej Singh, village ਸਾਡਾ ਨਬੀਪੁਰਾ। ਸਾਡੇ ਫਾਦਰ ਸਾਹਿਬ ਸਰਦਾਰ ਅਵਤਾਰ ਸਿੰਘ, ਜੋ ਕਿ ਬਾਗਬਾਨੀ ਦੇ ਬਹੁਤ ਹੀ ਜ਼ਿਆਦਾ ਪ੍ਰੇਮੀ ਸੀ, ਜਿਨ੍ਹਾਂ ਨੇ ਆਪਣੇ ਹੱਥੀਂ ਬਾਗ ਇਹ ਲਾਇਆ ਹੋਇਆ ਆ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਦੇ ਬੇਟੇ ਆ, ਉਹ ਦੇਖਭਾਲ ਕਰਦੇ ਇਹਦੀ। ਬਾਗਬਾਨੀ ਜਿਹੜਾ ਬਹੁਤ ਹੀ ਵਧੀਆ ਕਿੱਤਾ ਆ, ਖੇਤੀਬਾੜੀ ਦੇ ਨਾਲ ਨਾਲ ਜਿਹੜਾ ਹੈਗਾ ਬਹੁਤ ਫਾਇਦੇਮੰਦ ਵੀ ਹੈਗਾ ਆ। ਉਸ ਤੋਂ ਬਿਨਾਂ ਅਸੀਂ ਆਪਣੇ ਘਰ ਦੇ ਲਾਗੇ ਫਲਦਾਰ ਬੂਟੇ ਲਾਏ ਹੋਏ ਆ, ਅੰਬ ਹੋ ਗਿਆ, ਕਿੰਨੂ ਹੋ ਗਿਆ, ਹਰ ਇੱਕ ਤਰ੍ਹਾਂ ਦਾ ਬੂਟਾ ਲਾਇਆ ਹੋਇਆ ਵਾ, ਜਿਹੜਾ ਕਿ ਅਸੀਂ ਆਪਣਾ ਇੱਕ ਤਾਂ ਘਰ ਦਾ ਸ਼ੁੱਧ ਫਰੂਟ ਖਾਂਦੇ ਹਾਂ, ਦੂਸਰਾ ਅਸੀਂ ਅੰਬ ਦਾ ਅਚਾਰ ਜਿੱਦਾਂ ਉਹ ਵੀ ਅਸੀਂ ਆਪਣਾ ਘਰ ਦਾ ਪਾਉਂਦੇ ਹਾਂ ਅਤੇ ਇਹ ਬਹੁਤ ਹੀ ਲਾਹੇਵੰਦ ਕਿੱਤਾ ਹੈਗਾ ਵਾ। ਨਾਲੇ ਬਹੁਤ ਬਿਜ਼ੀ ਰਹਿੰਦੇ ਹਾਂ ਅਸੀਂ ਵੀ ਆਪਣੇ ਸਾਰੇ, ਜਿਵੇਂ ਖੇਤੀਬਾੜੀ 'ਚ ਮੇਰੇ ਹਸਬੈਂਡ ਬਾਗਬਾਨੀ ਦਾ ਕੰਮ ਕਰਦੇ, ਅਸੀਂ ਸਾਰੇ ਉਹਨਾਂ ਦੇ ਨਾਲ ਰਲ ਕੇ ਹੈਲਪ ਕਰਦੇ ਹਾਂ। ਬੇਟਾ ਹੈ, ਉਹ ਵੀ ਨਾਲ ਹੈਲਪ ਕਰਦਾ ਆ। ਹਾਂਜੀ, ਸਾਡੇ ਵਾਸਤੇ ਬਹੁਤ ਹੀ ਵਧੀਆ ਲਾਭਦਾਇਕ ਆ। ਸਾਰਿਆਂ ਨੂੰ ਖੇਤੀਬਾੜੀ ਦੇ ਨਾਲ ਨਾਲ ਬਾਗਬਾਨੀ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ ਆ। ਖਾਸ ਕਰਕੇ ਆਪਣੇ ਘਰ ਖਾਣ ਵਾਸਤੇ ਸਾਰੇ ਫਲਦਾਰ ਬੂਟੇ ਆ ਜ਼ਰੂਰ ਲਾਉਣੇ ਚਾਹੀਦੇ ਆ। ਉਹਦੇ ਨਾਲ ਇਹ ਕਿ ਆਪਾਂ ਆਪਣਾ ਘਰ ਦਾ ਸ਼ੁੱਧ ਅਤੇ ਵਧੀਆ ਆਪਾਂ ਫਲ ਪ੍ਰਾਪਤ ਕਰ ਸਕਦੇ ਹਾਂ, ਨਾਲ ਹੀ ਆਪਾਂ ਸ਼ੁੱਧ ਆਪਣਾ ਫਲ ਖਾ ਸਕਦੇ ਹਾਂ। ਇਹਦੇ ਨਾਲ ਅਸੀਂ ਬਿਜ਼ੀ ਵੀ ਰਹਿੰਦੇ ਹਾਂ ਅਤੇ ਸਾਨੂੰ ਫਾਇਦੇ ਵੀ ਬਹੁਤ ਹੁੰਦੇ ਆ ਜੀ। ਅਸੀਂ ਸਬਜ਼ੀਆਂ ਜਿਹੜੀਆਂ ਉਹ ਵੀ ਅਸੀਂ ਘਰ ਦੀਆਂ ਲਾਉਂਦੇ ਹਾਂ। ਆ ਬਾਹਰ ਹੈਗਾ ਵਾ ਔਰਗੈਨਿਕ ਲਾਇਆ ਹੋਇਆ, ਅਸੀਂ ਬਣਾਇਆ ਹੋਇਆ ਪੋਲੀ ਹਾਊਸ ਬਣਾਇਆ। ਇਹਦੇ ਵਿੱਚ ਅਸੀਂ ਆਪਣੀਆਂ ਖਾਣ ਵਾਸਤੇ ਸਾਰੀਆਂ ਸਬਜ਼ੀਆਂ ਬਿਨਾਂ ਸਪਰੇਅ ਤੋਂ ਜਿਹੜੀਆਂ ਵਾ ਉਹ ਪੈਦਾ ਕਰਦੇ ਹਾਂ। ਬਿਨਾਂ ਸਪਰੇਅ ਤੋਂ ਸਬਜ਼ੀਆਂ ਜਿਹੜੀਆਂ ਉਹ ਸਾਨੂੰ ਤਕਰੀਬਨ ਹਰ ਜ਼ਿਮੀਂਦਾਰ ਨੂੰ ਜਿਹੜੀਆਂ ਖਾਣ ਵਾਸਤੇ ਜ਼ਰੂਰ ਕਰਨੀਆਂ ਚਾਹੀਦੀਆਂ ਆ। ਨਾਖਾਂ ਦੇ ਬਾਗ ਵਿੱਚ ਜਦੋਂ ਕਰਦੇ ਆ, ਸਾਰਾ ਸਾਲ ਉਹਦੀ ਮਿਹਨਤ ਕਰਦੇ ਆ ਜੀ, ਮਤਲਬ ਬਹੁਤ ਮਿਹਨਤ ਹੁੰਦੀ ਆ, ਫਲ ਤੋਂ ਫਲ ਆਉਣ ਤੀਕਰ ਬਿਜ਼ੀ ਰਹਿੰਦੇ ਆ, ਸਾਰਾ ਕਰਦੇ ਆ, ਪੂਰਾ ਉਹਦਾ ਟਰੀਟਮੈਂਟ ਚੱਲਦਾ ਰਹਿੰਦਾ। ਨਾਲ ਖੇਤੀਬਾੜੀ ਆਪਣੇ ਯੂਨੀਵਰਸਿਟੀਆਂ ਦੇ ਨਾਲ ਨਾਲ ਉਹਨਾਂ ਦੀ ਹੈਲਪ ਲੈ ਲੈ ਕੇ ਇਸ ਟਾਈਮ ਬਾਗ ਜਿਹੜਾ ਸਾਡਾ ਬਹੁਤ ਵਧੀਆ, ਮਤਲਬ ਜਾਂਦੇ ਆ, ਜਿਵੇਂ ਮੇਲੇ ਲੱਗਦੇ ਆ, ਕੁਛ ਹੁੰਦੇ ਆ, ਸਾਡਾ ਬਾਗ ਜਿਹੜਾ ਪਹਿਲੇ ਨੰਬਰ 'ਤੇ ਉਹਦੀ ਫਲ ਆਉਂਦਾ ਆ, ਕਿਉਂਕਿ ਇਹਦੇ 'ਚ ਬਹੁਤ ਮਿਹਨਤ ਕਰਨੀ ਪੈਂਦੀ। ਮਿਹਨਤ ਸਰਦਾਰ ਸਾਹਿਬ ਬਹੁਤ ਮਿਹਨਤ ਕਰਦੇ ਆ। ਹਰ ਟਾਈਮ ਟੂ ਟਾਈਮ ਉਹਨੂੰ ਸਪਰੇਅ, ਜੋ ਵੀ ਖਾਦ ਵਗੈਰਾ ਚਾਹੀਦਾ ਵਾ, ਉਹਦੇ ਨਾਲ ਬੜੀ ਥਿਊਰੀ ਵੀ ਕਰਦੇ ਆ। ਥਿਊਰੀ ਕਰ ਕਰਕੇ ਫਿਰ ਜਿਹੜੀ ਚੀਜ਼ ਦੀ ਵੀ ਲੋੜ ਆ, ਉਹ ਟਾਈਮ ਟੂ ਟਾਈਮ ਉਹਦੀ ਕਰਦੇ ਆ। ਔਰਤਾਂ ਦੇਖੋ ਆਪਣੇ ਘਰਦਿਆਂ ਦੀ ਮਦਦ ਕਰਨੀ ਚਾਹੀਦੀ ਹੈ। ਅਗਰ ਬਾਗਬਾਨੀ ਬਾਗ ਲਾਉਂਦੇ ਆ ਅਤੇ ਔਰਤਾਂ ਦੀ ਇਨਵੋਲਵਮੈਂਟ ਉਹ ਕਿ ਆਪਣੇ ਮਤਲਬ ਘਰ ਉਹ ਹੈਲਪ ਕਰਦੀਆਂ ਆ ਨਾਲ ਆਪਣੇ ਹਸਬੈਂਡ ਦੇ ਹੈਲਪ ਕਰਨਗੀਆਂ ਅਤੇ ਤਾਂ ਚਲੋ ਉਹਨਾਂ ਦਾ ਵੀ ਉਤਸ਼ਾਹ ਵਧੂਗਾ। ਹੈਲਪ ਦੇ ਨਾਲ ਹੀ ਇਹ ਕਿੱਤਾ ਹੋ ਸਕਦਾ ਵਾ, ਇਕੱਲੇ ਬੰਦੇ ਵਾਸਤੇ ਇਕੱਲਾ ਨਹੀਂ ਕਿੱਤਾ, ਘਰੋਂ ਸਹਿਯੋਗ ਹੋਣਾ ਬਹੁਤ ਜ਼ਰੂਰੀ ਆ। ਵੱਧ ਤੋਂ ਵੱਧ ਲੋਕਾਂ ਨੂੰ ਬਾਗਬਾਨੀ ਨਾਲ ਜੁੜਨਾ ਚਾਹੀਦਾ ਆ। ਫਲਦਾਰ ਬੂਟੇ ਬਾਗ ਜ਼ਰੂਰ ਲਾਉਣੇ ਚਾਹੀਦੇ ਆ। ਇੱਕ ਤਾਂ ਸਾਨੂੰ ਬੂਟੇ ਲਾਉਣੇ ਵੈਸੇ ਵੀ ਬਹੁਤ ਫਾਇਦੇਮੰਦ ਆ, ਵਾਤਾਵਰਨ ਸ਼ੁੱਧ ਹੁੰਦਾ ਆ। ਬਾਗ ਲਾਉਣੇ ਚਾਹੀਦੇ ਆ, ਫਲਦਾਰ ਬੂਟੇ ਲਾਉਣੇ ਚਾਹੀਦੇ ਆ, ਸਬਜ਼ੀਆਂ ਆਪਣੀਆਂ ਘਰ ਦੀਆਂ ਜਿਹੜੀਆਂ ਉਹ ਲਾਉਣੀਆਂ ਚਾਹੀਦੀਆਂ ਵਾ। ਇਹਦੇ ਨਾਲ ਨਾਲ ਸਾਨੂੰ ਬਹੁਤ ਫਾਇਦਾ, ਇੱਕ ਤਾਂ ਅਸੀਂ ਆਪਣੇ ਘਰ ਵਧੀਆ ਵਰਤਦੇ, ਖਾਂਦੇ ਪੀਂਦੇ ਹਾਂ, ਆਂਢ ਗੁਆਂਢ ਭੈਣ ਭਰਾ ਸਾਰੇ ਵਧੀਆ ਵਰਤਦੇ ਆ, ਫਲ ਖਾਂਦੇ ਆ, ਸਬਜ਼ੀਆਂ ਖਾਂਦੇ ਆ। ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਘਰ ਦੇ ਜ਼ਰੂਰ ਫਲਦਾਰ ਬੂਟੇ ਜਿਹੜੇ ਆ ਉਹ ਲਾਉਣੇ ਚਾਹੀਦੇ ਆ, ਸਬਜ਼ੀਆਂ ਵੀ ਲਾਉਣੀਆਂ ਚਾਹੀਦੀਆਂ ਔਰ ਬਾਗਬਾਨੀ ਦੇ ਨਾਲ ਜੁੜਨਾ ਚਾਹੀਦਾ ਹੈ। ਬਹੁਤ ਹੀ ਵਧੀਆ ਕਿੱਤਾ ਅਤੇ ਫਾਇਦੇਮੰਦ ਕਿੱਤਾ ਆ ਇਹ।
ਜਿੱਦਾਂ ਦੇਖਿਆ ਜਾਵੇ ਕਿ ਹੁਣ ਆਪਾਂ ਇੱਕ ਨਰਸਰੀ ਲੈਣ ਦੀ ਗੱਲ ਕਰਦੇ ਹਾਂ, ਜਿੱਦਾਂ ਲੁਧਿਆਣਾ ਯੂਨੀਵਰਸਿਟੀ ਆ, ਉੱਥੋਂ ਵੀ ਬਹੁਤ ਵਧੀਆ ਪਲਾਂਟ ਮਿਲਦੇ ਨੇ, ਪਰ ਉੱਥੇ ਇੱਕ ਹੁੰਦਾ ਕਿ ਲਿਮਿਟ ਦੇ, ਜਿੱਦਾਂ ਹਰ ਇੱਕ ਨਾਂ ਤੋਂ ਬੁੱਕ ਕਰਵਾਓਗੇ, ਇੱਕ ਲਿਮਿਟ ਦੇ ਵਿੱਚ ਪਲਾਂਟ ਮਿਲਦੇ ਨੇ। ਕੁਛ ਨਰਸਰੀਆਂ ਜਿਹੜੀਆਂ ਪ੍ਰਾਈਵੇਟ ਹੈਗੀਆਂ, ਜਿੱਦਾਂ ਅਸੀਂ ਵੀ ਇੱਧਰ ਪਠਾਨਕੋਟ ਸਾਈਡ ਆ ਨਰਸਰੀ ਇੱਕ, ਉੱਥੋਂ ਪਲਾਂਟ ਲਿਆਂਦੇ ਨੇ, ਕਾਫੀ ਅੱਛੇ ਪਲਾਂਟ ਮਿਲ ਗਏ ਉੱਥੋਂ। ਉੱਥੇ ਤੁਸੀਂ ਆਪ ਜਿੱਦਾਂ ਇਹ ਦੋ ਚੀਜ਼ਾਂ ਦੀ ਪੇਂਦ ਕਰਕੇ ਇੱਕ ਬੂਟਾ ਤਿਆਰ ਹੁੰਦਾ ਆ, ਇੱਕ ਜੜੂਆ ਅਤੇ ਇੱਕ ਜਿਹੜੀ ਆ ਫਟਾਂਕ ਇਹਦੀ ਜੜ੍ਹਾਂ ਚੋਂ ਨਿਕਲਦੀ ਆ। ਅਸੀਂ ਆਪਦੀਆਂ ਫਟਾਕਾਂ ਵੱਢ ਕੇ ਜੜੂਆ ਜਿਹੜਾ ਹਿਮਾਚਲ ਸਾਈਡ ਜੰਗਲਾਂ ਦੇ ਵਿੱਚੋਂ ਲਿਆਉਂਦੇ ਆ, ਠੀਕ ਆ ਜੀ। ਅਤੇ ਅਸੀਂ ਤਾਂ ਆਪ 1000 ਕੁ ਬੂਟਾ ਇਸ ਵਾਰ ਪੇਂਦ ਕਰਵਾਇਆ। ਅਸੀਂ ਵੀ ਹੋਰ ਨਵਾਂ ਬਾਗ ਜਿੱਦਾਂ ਲਾਉਣ ਜਾ ਰਹੇ ਹਾਂ, ਕੁਛ 8-10 ਖੇਤ ਹੋਰ। ਅਤੇ ਦੋ ਚੀਜ਼ਾਂ ਨੂੰ ਪੇਂਦ ਕਰਕੇ ਕ੍ਰੋਸ ਕੱਟਦੇ ਨੇ ਉਸਨੂੰ, ਠੀਕ ਆ ਜੀ। ਕ੍ਰੋਸ ਕਟਿੰਗ ਕਰਕੇ ਅਤੇ ਫਿਰ ਐਸ ਰੋਕ ਵਿੱਚ ਫਸਾ ਕੇ ਉੱਤੇ ਟੇਪਿੰਗ ਕਰ ਦਿੰਦੇ ਨੇ, ਫਿਰ ਉਸ ਤਰ੍ਹਾਂ ਇੱਕ ਬੂਟਾ ਜਿਹੜਾ ਪੇਂਦ ਕੀਤਾ ਜਾਂਦਾ ਆ। ਅਤੇ ਪਠਾਨਕੋਟ ਸਾਈਡ ਪ੍ਰਾਈਵੇਟ ਨਰਸਰੀ ਆ, ਉੱਥੋਂ ਵੀ ਕਾਫੀ ਅੱਛੇ ਬੂਟੇ ਮਿਲਦੇ ਨੇ, ਆਪਾਂ ਆਪ ਵੀ ਪੇਂਦ ਕਰਵਾ ਸਕਦੇ ਹਾਂ। ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਜਿੱਦਾਂ, ਅਤੇ ਘਰੇ ਆ ਕੇ ਵੀ ਉਹ ਜੜਵਾ ਆਪਦਾ ਲਿਆ ਕੇ ਘਰੇ ਇੱਥੇ ਆ ਕੇ ਬਾਗ 'ਚ ਵੀ ਆ ਕੇ ਪੇਂਦ ਕਰਕੇ ਜਾ ਸਕਦੇ ਨੇ। ਇਹ ਡਿਪੈਂਡ ਕਰਦਾ ਆ ਵੀ ਤੁਸੀਂ ਕਿੱਥੋਂ ਲੈਣਾ ਚਾਹੁੰਦੇ ਹੋ, ਲੁਧਿਆਣਾ ਯੂਨੀਵਰਸਿਟੀ ਤੋਂ ਜਾਂ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਤੋਂ। ਅੱਜ ਕੱਲ੍ਹ ਚੱਲ ਰਿਹਾ ਆ, ਦੇਖ ਕੇ ਕਾਫੀ ਜਿਹੜੇ ਕਿਸਾਨ ਆ ਪਹਿਲਾਂ ਬਾਗ ਲਾ ਲੈਂਦੇ ਨੇ, ਬਾਅਦ 'ਚ ਉਹ ਚੀਜ਼ ਤਿਆਰ ਨਹੀਂ ਹੁੰਦੀ, ਰਾਈਟ, ਅਤੇ ਫਿਰ ਉਹਨਾਂ ਨੂੰ ਕਈਆਂ ਦਾ ਸੁੱਕ ਜਾਂਦਾ ਆ, ਕਈਆਂ ਨੂੰ ਪੁੱਟਣਾ ਪੈਂਦਾ ਆ। ਅਤੇ ਮੈਂ ਤੁਹਾਨੂੰ ਇਹ ਅਗਾਹ ਕਰਨਾ ਚਾਹਾਂਗਾ ਕਿ ਦੇਖੋ ਦੇਖੀ ਜਿਹੜਾ ਬਾਗ ਨਹੀਂ ਲਾਉਣਾ ਚਾਹੀਦਾ ਜਾਂ ਇਕੱਠੀ ਸ਼ੁਰੂਆਤ ਇੱਕ ਨਹੀਂ ਕਰਨੀ ਚਾਹੀਦੀ। ਸ਼ੁਰੂਆਤ ਕਰੋ, ਜ਼ਰੂਰ ਕਰੋ, 2, 4, 5 ਏਕੜ ਤੋਂ ਇੱਕ ਵਾਰੀ ਸ਼ੁਰੂਆਤ ਕਰੋ। ਅਤੇ ਇੱਕ ਚੀਜ਼ ਜਿਹੜੀ ਇਹ 'ਚ ਮਸਟ ਆ ਕਿ ਕਿਸੇ ਜਿਹਨੇ ਬਾਗ ਲਗਾਇਆ ਆ ਜਾਂ ਬਾਗਬਾਨੀ ਵਿਭਾਗ ਤੋਂ ਚੰਗੀ ਤਰ੍ਹਾਂ ਨੌਲੇਜ ਲੈ ਕੇ ਇਸ ਚੀਜ਼ ਦੀ, ਅਤੇ ਫਿਰ ਅਕੋਰਡਿੰਗ ਟੂ ਮੀ ਫਿਰ ਸ਼ੁਰੂਆਤ ਕਰਨੀ ਚਾਹੀਦੀ ਆ। ਮੈਂ ਐਜ਼ ਆ ਯੂਥ ਆਪਣੇ ਭੈਣ ਭਰਾਵਾਂ ਨੂੰ, ਆਪਣੇ ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਤੁਸੀਂ ਜਿਹੜਾ ਬਾਗਬਾਨੀ ਦੇ ਨਾਲ ਜੁੜੋ। ਇੱਕ ਬਹੁਤ ਹੀ ਚੰਗਾ ਕਿੱਤਾ ਆ, ਇਹ ਇੱਕ ਬਹੁਤ ਵਧੀਆ ਇਨਕਮ ਦੇ ਸਕਦਾ ਆ ਆਪਾਂ ਨੂੰ। ਜਿਹੜਾ ਯੂਥ ਆਪਣਾ ਬਾਹਰ ਜਾ ਰਿਹਾ ਆ, ਬਾਹਰ ਜਾਣ ਦੀ ਬਜਾਏ, ਮੈਂ ਵੀ ਇੱਕ ਯੰਗ ਆ, ਮੇਰਾ ਵੀ ਮਨ 'ਚ ਆਉਂਦਾ ਸੀ ਮੈਂ ਬਾਹਰ ਜਾਵਾਂ ਜਾਂ ਇੱਥੇ ਆਪਣਾ ਕਰਾਂ, ਪਰ ਆਪਾਂ ਨੂੰ ਬਾਹਰ ਜਾਣ ਦੀ ਬਜਾਏ ਜਿਹੜਾ ਆਪਾਂ ਕਹਿੰਦੇ ਆ ਕਿ ਸਾਡੇ ਕੋਲ ਕੰਮ ਹੈ ਨਹੀਂ, ਕੰਮ ਬਹੁਤ ਆ। ਜੇ ਆਪਾਂ ਚਾਹੀਏ, ਆਪਣੇ ਕੋਲ 2 ਏਕੜ ਜ਼ਮੀਨ ਆ ਜਾਂ 4 ਏਕੜ ਜ਼ਮੀਨ ਆ, ਆਪਾਂ ਵਧੀਆ ਇਨਕਮ ਲੈ ਸਕਦੇ ਹਾਂ ਬਾਗ ਤੋਂ। ਬਾਗਬਾਨੀ ਦੇ ਕਿੱਤੇ ਵਿੱਚ ਵੱਖ-ਵੱਖ ਵਿਭਾਗਾਂ ਵੱਲੋਂ ਜਿੱਦਾਂ ਮੇਰੇ ਫਾਦਰ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ ਆ। ਪਹਿਲਾਂ ਗੱਲ ਕਰਦੇ ਹਾਂ ਸਾਡੇ ਲੋਕਲ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਆ KVK, ਉਹਨਾਂ ਵੱਲੋਂ ਵੀ ਮੇਰੇ ਫਾਦਰ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ। ਫਿਰ DC ਸਾਹਿਬ ਵੱਲੋਂ ਬਾਗਬਾਨੀ ਵਿਭਾਗ ਦੇ ਤਰਨਤਾਰਨ, ਉੱਥੇ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਠੀਕ ਹੈ ਜੀ, ਬਹੁਤ ਥਾਵਾਂ ਤੋਂ ਉਹਨਾਂ ਨੂੰ ਜਿਹੜਾ ਇਸ ਕਿੱਤੇ ਨੂੰ ਲੈ ਕੇ, ਨਾਖਾਂ ਨੂੰ ਲੈ ਕੇ ਸਨਮਾਨਿਤ ਕੀਤਾ ਗਿਆ ਆ। ਫਿਰ ਲੁਧਿਆਣਾ ਯੂਨੀਵਰਸਿਟੀ ਜਿਹੜੀ ਮੇਨ ਯੂਨੀਵਰਸਿਟੀ ਆ ਆਪਣੀ ਖੇਤੀਬਾੜੀ ਨੂੰ ਲੈ ਕੇ ਜਾਂ ਬਾਗਬਾਨੀ ਵਿਭਾਗ ਨੂੰ ਲੈ ਕੇ, ਉੱਥੇ ਵੀ ਉਹਨਾਂ ਨੂੰ ਜਿਹੜਾ ਇਸ ਕਿੱਤੇ ਨੂੰ ਲੈ ਕੇ ਸਨਮਾਨਿਤ ਕੀਤਾ ਗਿਆ ਵਾ। ਬਹੁਤ ਚੰਗਾ ਕੀਤਾ ਆ। ਵੱਧ ਤੋਂ ਵੱਧ ਭਰਾਵਾਂ ਨੂੰ ਬੇਨਤੀ ਆ ਇਸ ਕਿੱਤੇ ਨਾਲ ਜੁੜੋ, ਪਰ ਅਧੂਰੀ ਨੌਲੇਜ ਨਾਲ ਨਹੀਂ। ਹਾਫ ਨੌਲੇਜ ਜਿਹੜੀ ਆਲਵੇਜ਼ ਹੀ ਉਹ ਡੇਂਜਰਸ ਹੁੰਦੀ ਆ। ਪੂਰੀ ਜਾਣਕਾਰੀ ਲੈ ਕੇ ਥੋੜ੍ਹੇ ਤੋਂ ਸ਼ੁਰੂਆਤ ਕਰਕੇ ਜ਼ਿਆਦੇ ਵੱਲ ਨੂੰ ਜਾਓ। ਇੱਕਦਮ ਲਾਲਚ ਕਰਕੇ ਇਕੱਠਾ ਨਹੀਂ ਸ਼ੁਰੂਆਤ ਕਰਨੀ ਚਾਹੀਦੀ। ਥੋੜ੍ਹੇ ਤੋਂ ਸ਼ੁਰੂਆਤ ਕਰੋ, ਫਿਰ ਜ਼ਿਆਦੇ ਵੱਲ ਨੂੰ ਜਾਓ, ਤਾਂ ਜੋ ਤੁਹਾਡਾ ਨੁਕਸਾਨ ਨਾ ਹੋਵੇ, ਫਾਇਦਾ ਹੋਵੇ।
ਨਾਖ਼ ਦੇ ਫਲ ਦੀ ਸਹੀ ਤੁੜਾਈ, ਪੈਕਿੰਗ ਅਤੇ ਮੰਡੀਕਰਨ ਦੀ ਬਹੁਤ ਅਹਿਮੀਅਤ ਹੈ। ਫਲ ਨੂੰ ਪੂਰੀ ਤਰ੍ਹਾਂ ਪੱਕਣ ਉਪਰੰਤ ਹੀ ਤੁੜਾਈ ਕੀਤੀ ਜਾਵੇ ਤਾਂ ਵੱਧ ਮੁਨਾਫਾ ਹੁੰਦਾ ਹੈ। ਨਾਖ਼ ਦੇ ਫਲ ਦੀ ਗ੍ਰੇਡਿੰਗ ਕਰਨ ਦਾ ਵੀ ਬਹੁਤ ਮਹੱਤਵ ਹੁੰਦਾ ਹੈ। ਬਾਗਬਾਨਾਂ ਲਈ ਨਾਖ਼ ਦੇ ਫਲ ਦੀ ਬਾਗਬਾਨੀ ਇੱਕ ਲਾਭਦਾਇਕ ਉੱਦਮ ਹੈ, ਜਿਸ ਨਾਲ ਬਾਗਬਾਨਾਂ ਦੀ ਆਰਥਿਕਤਾ ਮਜ਼ਬੂਤ ਹੁੰਦੀ ਹੈ।